ਚਲੋ ਨਾ ਜੀ, ਪਹਿਲੀ ਲੇਟ ਹੋਈ ਜਾਂਦੇ ਆਂਗੇ, ਸਕੂਲ ਮੈਂ ਜਾਣਾ, ਸਜਣ ਤੁਸੀਂ ਲੱਗ ਜਾਂਦੇ ਹੋਗੇ।
ਤੇ ਸਕੂਲ ਹੁਣ ਤੂੰ ਜਾਣਾ, ਉੱਥੇ ਚੱਜ ਦੀਆਂ ਮੈਡਮਾਂ ਮਿਲਣਗੀਆਂ, ਮਾਸਟਰ ਮਿਲਣਗੇ, ਅਗਲਾ ਆਖੂ ਤਾਂ ਮੇਰਾ ਸਾਲਾ ਗੋਹਾ ਚੱਕ ਇਹਦੇ ਘਰਾਂ ਵਾਲਾ।
ਹੋ ਗਈ ਇਹਨੂੰ ਤਿਆਰ? ਕੀ ਗੱਲ, ਤੁਸੀਂ ਕਾਹਤੋਂ ਲੜੀ ਜਾਂਦੇ ਹੋ?
ਤਿਆਰ ਤਾਂ ਹੋ ਗਈ ਦੀਦੀ, ਟਿਫਨ ਤਿਆਰ ਕਰਤਾ ਮੇਰਾ?
ਹਾਂ, ਟਿਫਨ ਆ ਪਿਆ ਕੁਲਦੀਪ ਸਾਹਮਣੇ।
ਆ ਨਹੀਂ ਪਿਆ।
ਹਾਂ,
ਹਾਏ ਹਾਏ ਦੀਦੀ, ਤੁਹਾਨੂੰ ਇੰਨੇ ਵੀ ਮੈਨਰਸ ਨਹੀਂ ਹੈਗੇ ਵੀ ਦੇਖੀ ਮੈਂ ਚਿੱਟਿਆਂ ਥੱਲੇ ਟਿਫਨ ਧਰਨ ਲੱਗ ਰਹੀ ਹੈਗੀ, ਐਂ ਤਾਂ ਦੇਖ ਲੈਂਦੇ ਵੀ ਗੰਦਾ ਹੁੰਦਾ।
ਹਜੇ ਹੁਣੇ ਰੱਖਿਆ ਸੀ ਹਨੂ, ਮੈਂ ਲੈ ਸਾਫ਼ ਕਰ ਦਿੰਨੀ ਆ। ਆ ਦੋ ਮਿੰਟ ਪਹਿਲੇ ਹੀ ਰੱਖਿਆ ਸੀ, ਚਾਰ ਕੁ ਛਿੱਟੇ ਪੈ ਗਏ।
ਸਾਫ਼ ਕਰ ਦਿੰਨੀ ਆ। ਹੁਣ ਸਾਫ਼ ਕਰੇ ਦਾ ਕੀ ਫਾਇਦਾ, ਗੰਦਾ ਤਾਂ ਹੋ ਗਿਆ ਉਹ।
ਚਲ ਰੋਟੀ ਤਾਂ ਵਿੱਚੋਂ ਸਹੀ ਹੋਊਗੀ, ਇਹ ਤਾਂ ਉਹੀ ਛਿੱਟੇ ਪੈ ਗਏ।
ਸਾਫ਼ ਹੈ ਕੁਲਦੀਪ।
ਸਹੀ ਕਿੱਥੇ ਆ ਭਾਬੀ? ਨਿਗਾਹ ਨਹੀਂ ਰੱਖਦੀ ਤੂੰ ਵੀ ਜਾਵਾਂ।
ਉਹ ਰੋਟੀ ਥੋੜੀ ਗਿੱਲੀ ਹੋਈ ਹੈ ਕੁਲਦੀਪ, ਹੁਣ ਫਿਰ ਵੀ ਪੈਕ ਕੀਤੀ ਹੋਈ ਹੈ ਰੋਟੀ ਹੁਣ।
ਦੀਦੀ ਮੈਂ ਦਿਹਾੜੀ ਤੇ ਨਹੀਂ ਜਾਂਦੀ, ਸਕੂਲ ਜਾਂਦੀ ਆ, ਸਰਕਾਰੀ ਜੌਬ ਕਰਦੀ ਆ ਮੈਂ। ਮੈਂ ਟੀਚਰਾਂ 'ਚ ਬਹਿ ਕੇ ਰੋਟੀ ਖਾਣੀ ਹੁੰਦੀ ਆ ਉੱਥੇ।
ਚਲ ਮੈਨੂੰ ਵੀ ਪਤਾ ਹੈ ਤਾਂ ਹਨਾ, ਫਿਰ ਇੰਨੀ ਕੁ ਗੱਲ ਤੇ ਕਾਹਤੋਂ ਪੱਕਦੀ ਆ? ਆ ਬਸ ਹੁਣੀ ਰੱਖਿਆ ਸੀ ਡੱਬਾ, ਐ ਪਤਾ ਹੁੰਦਾ।
ਪਖਾਣਾ ਤਾਂ ਹੋਰ ਕੀ ਕਰਾਂ ਭਾਬੀ, ਇੱਕ ਤਾਂ ਇਹ ਪਹਿਲਾਂ ਟਾਈਮ ਲਾਈ ਜਾਂਦੇ ਨੇ, ਉੱਤੋਂ ਮੈਂ ਲੇਟ ਹੋਈ ਜਾਂਦੀ ਹੈਗੀ, ਉੱਤੋਂ ਰਹਿੰਦਾ ਖੁੰਦਾ ਟਿਫਨ ਗੰਦਾ ਦੇਤਾ ਤੁਸੀਂ ਮੈਨੂੰ।
ਲੈ
ਚੱਲ ਕੋਈ ਨਾ, ਮਾੜਾ ਜਿਹਾ ਗਿੱਲਾ ਹੀ ਹੋਇਆ, ਕੁਛ ਨਹੀਂ ਲੱਗਿਆ ਇਹ ਤੇ। ਅੱਗੇ ਤੋਂ ਮੈਂ ਰਸੋਈ 'ਚ ਹੀ ਰੱਖ ਦਿਆ ਕਰੂੰਗੀ।
ਉਹ ਭਾਬੀ ਮੇਰੀ ਗੱਲ ਖੜ ਜਾ, ਮੈਂ ਗੱਲ ਕਰਦਾ, ਤੂੰ ਵੱਡੀ ਨਹੀਂ ਹੋ ਗਈ।
ਧਿਆਨ ਰੱਖ ਲਿਆ ਕਰੋ।
ਨਾਲੇ ਆਏ ਆ, ਇਹ ਰੋਟੀ ਖੇਤ ਨਹੀਂ ਜਾਣੀ। ਜਿਹੜੀ ਤੂੰ ਪਹਿਲਾਂ ਖੇਤ ਬੰਨ ਕੇ ਤੋਰਦੀ ਹੁੰਦੀ ਸੀ, ਇਹ ਉਵੇਂ ਨਹੀਂ ਜਾਂਦੀ ਰੋਟੀ ਇਹ ਨਾ। ਉੱਥੇ ਦੇਖ ਤੂੰ ਕਿੰਨੀਆਂ ਪੜੀਆਂ ਹੁੰਦੀਆਂ ਮੈਡਮਾਂ, ਕਿੰਨਾ ਹਨਾ ਸਕੂਲ ਜਾਂਦੀਆਂ ਪਹਿਲਾਂ ਤਾਂ ਉਹ, ਫਿਰ ਕਾਲਜ ਜਾਂਦੀਆਂ।
ਦੇਖ ਕੁਲਦੀਪ, ਸਾਫ ਸੁਥਰਾ ਟਿਫਨ ਟਿਫਨ ਹੀ ਪੈਕ ਕਰਕੇ ਦਿੰਨੀ ਆ ਰੋਜ਼ ਮੈਂ, ਇੰਨੀ ਤਾਂ ਮੈਂ ਵੀ ਨਹੀਂ ਪਾਗਲ ਹੈਗੀ।
ਹਾਂ, ਫਰਕ ਪੈ ਗਿਆ ਤੇਰਾ ਭਾਬੀ।
ਮੈਨੂੰ ਪਤਾ ਦੀਦੀ, ਤੁਸੀਂ ਨਾ ਮੇਰੇ ਤੋਂ ਜੈਲਸ ਕਰਦੇ ਹੋਗੇ ਵੀ ਮੈਂ ਤਾਂ ਘਰੇ ਭਾਂਡੇ ਧੋਨੀ ਆ, ਇਹ ਰੋਜ਼ ਸਵੇਰੇ ਵਗ ਜਾਂਦੀ ਆ ਤਿਆਰ ਹੋ ਕੇ।
ਨਾ ਹਨੂ, ਆਹ ਗੱਲ ਤਾਂ ਮੇਰੇ ਦਿਲ ਦਿਮਾਗ 'ਚ ਹੀ ਨਹੀਂ ਹੈਗੀ। ਮ-
ਮੈਨੂੰ ਪਤਾ ਹੈ ਤੁਹਾਡੇ ਦਿਲ 'ਚ ਜਿਹੜੀਆਂ ਗੱਲਾਂ ਨੇ ਨਾ, ਉਹ ਮੈਂ ਚੰਗੀ ਤਰ੍ਹਾਂ ਸਮਝਦੀ ਹਾਂ।
ਮੈਂ ਤੇਰੇ ਤੇ ਕਮਲੀ ਜੈਲੈਂਸ ਕਿਉਂ ਕਰੂੰਗੀ? ਮੈਂ ਤਾਂ ਸਗੋਂ ਮਾਣ ਮਹਿਸੂਸ ਕਰਦੀ ਆ, ਪਿੰਡ 'ਚ ਗੱਲਾਂ ਕਰਦੇ ਆ ਹੈ ਵੀ ਉਹਦੀ ਦਰਾਨੀ ਟੀਚਰ ਲੱਗੀ ਹੋਈ ਹੈ। ਮੈਂ ਤੇਰੇ ਤੇ ਕਿਉਂ ਜੈਲੈਂਸ ਕਰੂੰਗੀ?
ਤਾਂ ਹੀ ਤਾਂ ਮੈਨੂੰ ਗੰਦਾ ਟਿਫਨ ਦੇਤਾ, ਜਮਾਨ ਕਰਦੇ ਹੋ।
ਪਹਿਲਾਂ ਨਾਲੋਂ ਫਰਕ ਪੈ ਗਿਆ ਭਾਬੀ ਤੇਰਾ। ਪਹਿਲਾਂ ਦੇਖ ਲੈ ਤੂੰ ਕਿੰਨਾ ਕੰਮ ਕਰਦੀ ਸੀ, ਰੋਟੀ ਬੈਠਿਆਂ ਨੂੰ ਫੜਾਉਂਦੀ ਸੀ। ਹੁਣ ਇੱਕ ਟੀਫਨ ਬਣਾਉਣ ਵਾਲੀ ਤੇਰਾ ਮੌਤ ਪੈ ਜਾਂਦੀ ਹੈ, ਫਿਰ ਕਹੇਂਗੀ ਕੀ ਕਹਿੰਦਾ।
ਕੁਲਦੀਪ, ਮੇਰੀ ਮੇਰੀ ਗੱਲ ਸੁਣ, ਰੋਟੀ ਤੇ ਮੈਂ ਹੁਣ ਵੀ ਬੈਠਾ ਨਾ ਫੜਾਉਣੀ ਹੈਗੀ। ਮੈਂ ਕਹਿੰਦੀ ਨੇ ਕੋਈ ਨਾ, ਇਹ ਸਕੂਲ ਜਾਂਦੀ ਹੈ ਵਿਚਾਰੀ, ਉੱਥੇ ਪੜਾਉਣਾ ਕਿਹੜਾ ਸੌਖਾ ਪਿਆ, ਬੱਚਿਆਂ ਨਾਲ ਬਹੁਤ ਸਿਰ ਖਪਾਈ ਕਰਨੀ ਪੈਂਦੀ ਹੈ, ਵੀ ਥੱਕੀ ਹੋਊਗੀ।
ਹਾਂ,
ਮੈਂ ਤਾਂ ਕਿਸੇ ਕੰਮ ਨੂੰ ਵੀ ਨਹੀਂ ਕਹਿੰਦੀ।
ਕੰਮ ਨੂੰ ਮੈਨੂੰ ਕੀ ਆਖੋਗੇ ਤੁਸੀਂ, ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ।
ਟਾਈਮ ਨਹੀਂ ਹੁੰਦਾ ਭਾਬੀ ਇਹਦੇ ਕੋਲ, ਵਿਚਾਰੀ ਥੱਕੀ ਹੁੰਦੀ ਆ।
ਚੱਲ ਕੋਈ ਨਾ, ਗੁੱਸੇ ਕਿਉਂ ਹੁੰਨੀ ਆ?
ਚਲੋ ਜੀ, ਲੇਟ ਹੋਈ ਜਾਂਦੀ ਆ, ਕੀ ਮੱਥਾ ਲਾਉਣਾ ਉਰੇ ਮੈਨੇ।
ਜੇ ਛੱਡਿਆ ਕੁਲਦੀਪ।
ਚੱਲ ਸਕੂਟਰੀ ਤੇ ਚੱਲਾਂਗੇ।
ਲੈ ਕਮਲੀ ਮਾੜੀ ਜਿਹੀ ਗੱਲ ਤੇ ਉਹੀ ਭਖਣ ਲੱਗ ਜਾਂਦੀ ਆ, ਕਹਿੰਦੀ ਮੇਰੇ ਤੇ ਜੈਲੈਂਸ ਕਰਦੀ ਐ। ਵੀ ਮੈਂ ਤੇਰੇ ਤੇ ਜੈਲੈਂਸ ਕਿਉਂ ਕਰੂੰਗੀ? ਮੈਂ ਤਾਂ ਸਗੋਂ ਮਾਣ ਮਹਿਸੂਸ ਕਰਦੀ ਆ, ਕਿਉਂ ਜੈਲੈਂਸ ਕਰੂੰਗੀ? ਨਾਲੇ ਆ ਕੁਲਦੀਪ ਦੇਖ ਲਾ, ਪਰ ਕੁਲਦੀਪ ਵੀ ਸਹੀ ਕਹਿੰਦਾ ਹੈ, ਆਪਦੇ ਘਰ ਵਾਲੇ ਦੀ ਸ਼ਹਿ 'ਚ ਹੀ ਬੋਲਦਾ ਹੁੰਦਾ ਅਗਲਾ। ਸਾਰਾ ਕੰਮ ਕਰਦੀ ਆ, ਕਦੇ ਕਿਸੇ ਕੰਮ ਨੂੰ ਨਹੀਂ ਕਿਹਾ, ਮੰਮੀ ਨੇ ਵੀ ਨਹੀਂ ਕਿਹਾ ਵੀ ਚੱਲ ਤੂੰ ਕੰਮ ਕਰ ਲਾ, ਪਰ ਫਿਰ ਵੀ ਪਤਾ ਨਹੀਂ। ਚੱਲ ਕੋਈ ਗੱਲ ਨਹੀਂ, ਜੋ ਜੋ ਸੋਚਦੀ ਹੈ ਸੋਚੀ ਜਾਣ ਦੇ। ਮੈਂ ਤਾਂ ਇਹਦੇ ਤੇ ਕਦੇ ਵੀ ਨਹੀਂ ਮੱਚੀ ਹੈਗੀ, ਪਰ ਇਹਦੇ ਮਨ 'ਚ ਜ਼ਰੂਰ ਹੈ ਵੀ ਇਹ ਮੇਰੇ ਤੇ ਲੱਗਦੀ ਹੈ।
ਮੰਮੀ।
ਨਾ ਉਹੀ ਪੈ ਗਈ, ਮੇਰਾ ਸਿਰ ਜਾ ਦੁਖੀ ਜਾਂਦਾ। ਤੇ ਤੁਸੀਂ ਕੀ ਖੌਰੂ ਜਿਹਾ ਪਾਈ ਜਾਂਦੇ ਸੀ? ਆਏ ਨਹੀਂ ਵੀ ਬੰਦੇ ਦਾ ਚਿੱਤ ਢਿੱਲਾ ਪੈਂਦਾ, ਝੱਟ ਟਿਕ ਜਾਣ ਦਿਓ।
ਬਸ ਮੰਮੀ, ਉਹ ਮਾੜਾ ਜਿਹਾ ਟੀਫਨ ਉਹਦਾ ਬਾਹਰ ਰਹਿ ਗਿਆ, ਕੰਧੋਲੀ ਤੇ ਰੱਖਤਾ ਮੈਂ। ਉਹ ਨਿੰਮ ਤਾਂ ਛਿੱਟੇ ਜਿਹੇ ਡਿੱਗੀ ਜਾਂਦੇ ਆ ਨਾ, ਮੀਂਹ ਤਾਂ ਹੈ ਨਹੀਂਗਾ। ਐਨੇ ਚ ਹੀ ਹਨੂ ਤਾਂ ਬੋਲਣ ਲੱਗ ਗਈ।
ਕਿਉਂ?
ਕਹਿੰਦੀ ਮੇਰੇ ਤਾਂ ਟੀਫਨ ਹੀ ਗਿੱਲਾ ਹੋ ਗਿਆ।
ਤੇ ਟੀਫਨ ਗਿੱਲਾ ਹੋ ਗਿਆ ਤਾਂ ਫਿਰ ਆਪ ਤਿਆਰ ਕਰ ਲਿਆ ਕਰ, ਐਡਾ ਵੀ ਫਿਰ ਇੱਥੇ ਕੋਈ ਧੌਂਸ ਨਹੀਂ ਹੈਗੀ।
ਚੱਲ ਕੋਈ ਨਾ ਮੰਮੀ, ਫਿਰ ਕੀ ਹੈ, ਨਿਆਣੀ ਹੈ ਵਿਚਾਰੀ। ਨਾਲੇ ਉਹਨੇ ਸਕੂਲ ਜਾਣਾ ਹੁੰਦਾ, ਉੱਥੇ ਵੀ ਬਹੁਤ ਔਖਾ ਹੈ, ਕਿਹੜਾ ਪੜ੍ਹਾਉਣਾ ਸੌਖਾ ਹੁੰਦਾ ਜਵਾਕਾਂ ਨੂੰ।
ਨਾ ਉਹਨੇ ਸਕੂਲ ਜਾਣਾ, ਆਪਾਂ ਕਿਹੜਾ ਇੱਥੇ ਗੱਦੀ ਤੇ ਬੈਠੀਆਂ ਰਹਿੰਦੀਆਂ, ਸਾਰਾ ਦਿਨ ਕੰਮ ਕਰਦੀਆਂ। ਤੂੰ ਕਰਦੀ ਆਂ, ਮੈਂ ਪਸ਼ੂ ਢਾਂਡਿਆਂ 'ਚ ਮੱਥਾ ਮਾਰਦੀ ਫਿਰਦੀ ਰਹਿੰਦੀ ਆ। ਦੇਖਦੀ ਤਾਂ ਹੈਗੀ ਆ ਮੈਂ ਇਹਨੂੰ, ਥੋੜਾ ਜਿਹਾ ਬੋਲਦੀ ਤਾਂ ਵੈੜਾ ਹੀ ਆ ਇਹ।
ਚੱਲ ਕੋਈ ਨਾ।
ਚਾਰ ਅੱਖਰ ਕੀ ਪੜ੍ਹੀ ਆ, ਆਪਾਂ ਨੂੰ ਸਿਖਾਉਣ ਨੂੰ ਕਰਦੀ ਆ ਇਹ।
ਕੋਈ ਨਾ ਮੰਮੀ, ਤੁਹਾਨੂੰ ਪਤਾ ਨਹੀਂ ਹੈਗਾ, ਬਸ ਦਿਮਾਗ ਕਈ ਵਾਰ ਨਾ ਘੁੰਮ ਜਾਂਦਾ। ਉਹ ਇੰਨਾ ਤਾਂ ਨਹੀਂ ਵਿਚਾਰੀ ਉਹ ਕਰਦੀ ਹੈਗੀ, ਪਤਾ ਨਹੀਂ ਮਾੜੀ ਐ ਹੋ ਜਾਂਦਾ ਵਾ।
ਦਿਮਾਗ ਘੁੰਮ ਜਾਂਦਾ, ਦਿਮਾਗ ਤਾਂ ਪੈਸੇ ਨੇ ਘੁਮਾ ਛੱਡਿਆ ਉਹਨੂੰ। ਆਇਆ ਮੈਂ ਚਾਰ ਅੱਖਰ ਪੜ੍ਹੀ ਆ ਖਾਨੀ, ਮੈਨੂੰ ਚੱਜ ਹੈ ਸਾਰਾ।
ਚੱਲ ਕੋਈ ਨਾ ਮੰਮੀ, ਉਹ ਜਿਵੇਂ ਸੋਚਦੀ ਹੈ ਸੋਚੀ ਜਾਣ ਦੇ। ਇਹ ਗੱਲ ਤਾਂ ਮੈਨੂੰ ਵੀ ਕਹਿ ਗਈ, ਕਹਿੰਦੀ ਤੂੰ ਮੇਰੇ ਤੇ ਜੈਲੈਂਸ ਕਰਦੀ ਐ। ਲੈ ਮੈਂ ਕਿਉਂ ਭਲਾਂ ਦੀ ਮੱਚੂੰਗੀ ਉਹ ਤੇ? ਐਡੀ ਵੱਡੀ ਗੱਲ ਮੈਨੂੰ ਕਹਿਤੀ, ਮੈਂ ਉਹਦਾ ਕਿੰਨਾ ਚੰਗਾ ਸੋਚਦੀ ਆ।
ਚੰਗਾ ਤਾਂ ਸੋਚਦੇ ਆ ਪੁੱਤ, ਤਾਂ ਹੀ ਤਾਂ ਰੱਖ ਛੱਡਿਆ ਨਾਲ। ਨਹੀਂ ਚੱਕ ਕੇ ਭਾਂਡੇ ਜੇ ਮੈਂ ਕਿੱਦੇ ਦੀ ਇਹਨਾਂ ਦੇ ਬੀਹੀ ਚ ਮਾਰਦੀ, ਜਿੱਦੇ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ ਇਹਨੇ।
ਚੱਲ ਕੋਈ ਨਾ ਮੰਮੀ, ਇਹੀ ਤਾਂ ਮੈਂ ਸੋਚਦੀ ਆ ਵੀ ਆਪਦੇ ਆਪ ਆਈ ਹੋਈ ਆ, ਨਹੀਂ ਆਉਂਦੇ ਇਹਦੇ ਪੇਕੇ, ਤਾਂ ਕਰਕੇ ਮੈਂ ਕੁਝ ਬੋਲਦੀ ਨਹੀਂ। ਚੱਲ ਬੋਲਣਾ ਵੀ ਕਾਹਦੇ ਵਾਸਤੇ ਆ, ਫਿਰ ਵੀ ਮੇਰੀ ਦਰਾਣੀ ਐ, ਐਵੇਂ ਬੋਲਾਂਗੇ ਆਪਸ ਵਿੱਚ ਅਣਬਣ ਹੋਊਗੀ, ਲੋਕ ਤਮਾਸ਼ਾ ਦੇਖਣਗੇ।
ਆਪਣੀ ਤਾਂ ਪੁੱਤ ਉਹ ਗੱਲ ਹੈ, ਕਹਿੰਦੇ ਹੁੰਦੇ ਆ ਨਾ ਕਿ ਚੋਰ ਦੀ ਮਾਂ ਕੋਠੀ 'ਚ ਮੂੰਹ, ਤੇ ਆਪਾਂ ਤਾਂ ਸਭ ਕੁਝ ਜਾਣ ਕੇ ਵੀ ਕੁਝ ਕਹਿਣ ਜੋਗਰੇ ਨਹੀਂ ਇਹਨਾਂ ਨੂੰ।
ਚੱਲ ਮੰਮੀ, ਕਾਹਦੇ ਵਾਸਤੇ ਬੋਲਣਾਗਾ, ਆਪਾਂ ਤਾਂ ਸੋਚੀ ਜਾਂਦੇ ਆ, ਪਰ ਉਹ ਨਹੀਂ ਸੋਚਦੀ, ਉਹ ਪਤਾ ਨਹੀਂ ਕੀ ਕੁਝ ਸੋਚਦੀ ਰਹਿੰਦੀ ਐ। ਚੱਲ ਕੋਈ ਨਾ, ਹੁਣ ਤੁਸੀਂ ਨਾ ਬੋਲਿਓ ਜੇ ਆ ਗਈ ਉਹ।
ਬੋਲਾਂ ਕਿਉਂ ਨਾ, ਆ ਜਾਣ ਦੇ ਜਰਨੈਲ ਨੂੰ, ਉਹਦੇ ਨਾਲ ਕਰਦੀ ਆ ਮੈਂ ਗੱਲ। ਐਂ ਤਾਂ ਫਿਰ ਇਹ ਸਿਰ ਤੇ ਚੜ ਕੇ ਬਹਿ ਜਾਣਗੇ।
ਨਾ ਮੰਮੀ, ਕਾਹਦੇ ਵਾਸਤੇ ਕੁਝ ਕਹਿਣਾ, ਸਗੋਂ ਹਨੂ ਤਾਂ ਐਂ ਕਹੂਗੀ ਤੂੰ ਹੀ ਮੰਮੀ ਨੂੰ ਉਂਗਲਾਂ ਲਾਈਆਂ ਨੇ।
ਤੇ ਫਿਰ ਲਾਈਆਂ ਤਾਂ ਲਾਈਆਂ ਸਹੀ, ਫਿਰ ਦੱਸਣਾ ਨਹੀਂ ਨਾ ਤੇਰਾ ਪਾਸੇ ਕਰ ਕਰ ਹਜ਼ਾਰ ਲਾਹੀ ਚੜ ਤੇ ਮੈਂ ਕਹਾਂ ਵੀ ਨਾ ਉਹਨਾਂ ਨੂੰ।
ਚੱਲ ਕੋਈ ਨਾ, ਫਿਰ ਮੈਂ ਕਿਹੜਾ ਗੱਲ ਦਾ ਗੁੱਸਾ ਕਰਦੀ ਆ? ਕੋਈ ਗੱਲ ਨਹੀਂ, ਮੈਥੋਂ ਛੋਟੀ ਆ।
ਤੂੰ ਤੂੰ ਗੁੱਸਾ ਨਾ ਕਰ, ਮੈਨੂੰ ਤਾਂ ਗੁੱਸਾ ਆਉਂਦਾ ਹੀ ਹੈਗਾ।
ਚੱਲ ਕਾਹਦੇ ਵਾਸਤੇ ਮੰਮੀ, ਚੁੱਪ ਕਰ ਜਾਓ।
ਨਾ ਇਹ ਟਿੱਡ ਕੁ ਜਿੰਨਾ ਇਹ ਸਾਰਾ ਕੁਝ ਭੁੱਲ ਗਿਆ ਤੀਵੀਂ ਦੇ ਮਗਰ ਲੱਗ ਕੇ।
ਉਹ ਬਸ ਹੁੰਦਾ ਹੀ ਆ ਹੁਣ, ਉਹ ਤਾਂ ਪਰਿਵਾਰ ਦੀ ਕਰੂਗਾ ਨਾ ਆਪਦੇ ਦੀ।
ਕਰੂਗਾ ਪਰਿਵਾਰ ਦੀ, ਇਹਨੂੰ ਆਏ ਨਹੀਂ ਪਤਾਗਾ ਵੀ ਮੇਰੀ ਮਾਸੀ ਨੇ ਕਿੰਨੇ ਹਾਲਾਂ ਨਾਲ ਮੈਨੂੰ ਪਾਲਿਆਗਾ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ।
ਕੋਈ ਨਾ ਕੋਈ ਨਾ ਕਹਿ ਕੇ ਤਾਂ ਫਿਰ ਬਸ ਲੋਟ ਨਹੀਂ ਆਉਣਾ ਕੰਮ। ਮਾਂਜੀ ਜਾਈ ਫਿਰ ਇਹਨਾਂ ਦੇ ਭਾਂਡੇ, ਮੈਂ ਕੀ ਲੈਣਾ।
ਖੇਤ ਵੀ ਪਾਣੀ ਪਾਣੀ ਆ, ਘਰੇ ਆ ਜਾ ਇੱਥੇ ਵੀ ਪਾਣੀ ਪਾਣੀ। ਅਮਨ ਧੀਏ, ਚਾਹ ਬਣੀ ਤੇ ਲਿਆਈ ਪੁੱਤ।
ਲਿਆਉਣੀ ਆ ਚਾਚਾ ਜੀ।
ਚਾਹ ਤਾਂ ਪੀ ਲਈ ਭਾਈ, ਮੇਰੀ ਗੱਲ ਸੁਣੋ ਰਿਆ।
ਕੀ ਗੱਲ ਹੋ ਗਈ?
ਹੁਣ ਤਾਂ ਆਪਦੀ ਨੂੰਹ ਨੂੰ ਕਹਿ ਦਿਆ ਕਰ ਚਾਹ ਦੀ ਘੁੱਟ ਕਰਕੇ ਫੜਾ ਦਿਆ ਕਰੂਗੀ।
ਤੇ ਇਹ ਵੀ ਮੇਰੀ ਨੂੰਹ ਹੀ ਐ।
ਤੇਰੀ ਨੂੰਹ ਤਾਂ ਹੈਗੀ ਆ, ਪਰ ਤੇਰੀ ਨੂੰਹ ਸਾਨੂੰ ਨਹੀਂ ਆਪਦਾ ਕੁਛ ਮੰਨਦੀ।
ਕਿਉਂ, ਕੀ ਗੱਲ ਹੋ ਗਈ?
ਆਹ ਤੜਕੇ ਗੋਡੇ ਗੋਡੇ ਕਲੇਸ਼ ਕਰਕੇ ਗਈ ਅਮਨ ਨਾਲ, ਅਕੇ ਮੇਰਾ ਟੀਫਨ ਧਰਤਾ ਕੰਧੋਲੀ ਦੇ ਕੇ ਮੀਂਹ ਪੈ ਗਿਆ ਉੱਤੇ। ਮਾੜਾ ਮੋਟਾ ਸਮਝਾ ਲਿਆ ਕਰ ਉਹਨਾਂ ਨੂੰ।
ਦੇਖ ਬੰਤੋ, ਮੈਂ ਉਹਨੂੰ ਤਾਂ ਕਹਿ ਨਹੀਂ ਸਕਦਾ ਨੂੰਹ ਨੂੰ, ਚੱਲ ਮੁੰਡੇ ਨੂੰ ਜ਼ਰੂਰ ਸਮਝਾ ਦੂੰ ਮੈਂ।
ਲਓ ਚਾਚਾ ਜੀ।
ਮੁੰਡੇ ਨੂੰ ਸਮਝਾ ਭਾਈ, ਭਾਵੇਂ ਨੂੰਹ ਨੂੰ ਸਮਝਾ, ਪਰ ਇਹ ਕੰਮ ਲੋਟ ਨਹੀਂ ਜਿਹੜਾ ਉਹ ਕਰੀ ਜਾਂਦੇ ਆ।
ਚੱਲ ਕੋਈ ਨਾ ਮੰਮੀ, ਤੁਸੀਂ ਕਾਹਨੂੰ ਬੋਲੀ ਜਾਂਦੇ ਹੋ?
ਨਹੀਂ ਪੁੱਤ, ਬੋਲਾਂ ਕਿਉਂ ਨਾ, ਜੇ ਮਾੜਾ ਮੋਟਾ ਕਹਾਂਗੇ ਤਾਂ ਫੇਰ ਹੀ ਉਹਨਾਂ ਦੇ ਖਾਨੇ 'ਚ ਗੱਲ ਪਊਗੀ ਕੋਈ।
ਚੱਲ ਕੋਈ ਨਾ, ਮਾੜਾ ਜਿਹਾ ਕੀ ਕਹਿ ਗਈ, ਮੈਂ ਤਾਂ ਤੁਹਾਨੂੰ ਇਵੇਂ ਹੀ ਦੱਸਤਾ, ਹੁਣ ਘਰ 'ਚ ਕਲੇਸ਼ ਪਊਗਾ, ਨਹੀਂ ਕੁਲਦੀਪ ਲੜੂਗਾ ਮੈਨੂੰ।
ਕਲੇਸ਼ ਪੈਣ ਦੀ ਗੱਲ ਨਹੀਂ ਹੈਗੀ, ਮਾੜੇ ਮੋਟੇ ਕੰਨ ਹੋਣੇ ਚਾਹੀਦੇ ਉਹਨਾਂ ਦੇ ਵੀ ਟੱਬਰ ਦੇ ਵਿੱਚ ਕਿਵੇਂ ਰਹੀਦਾ, ਕਿਵੇਂ ਇਕੱਠ 'ਚ ਕੱਟੀ ਜਾਗਾ। ਇਹ ਤਾਂ ਪਹਿਲਾਂ ਨਹੀਂ ਸੀ ਕੁਛ ਬੋਲਦਾ, ਹੁਣ ਨਹੀਂ ਬੋਲਦਾ। ਨੋ ਮੂਹਰੇ ਤਾਂ ਇਹਦੀ ਮਜਾਲ ਹੀ ਨਹੀਂ ਵੀ ਕੁਛ ਬੋਲਦੇ। ਮੈਂ ਤੇਰਾ ਦੇ ਪੁੱਤ ਨੂੰ ਵੀ ਨਹੀਂ ਕਹਿਣਾ ਤੂੰ ਕੁਛ।
ਚੱਲ ਬਾਕੀ ਤੇਰਾ ਲਾਡਲਾ, ਤੂੰ ਕਹਿ ਦੀ।
ਮੇਰਾ ਲਾਡਲਾ ਕੀ ਹੈ? ਜੇ ਮੇਰਾ ਲਾਡਲਾ ਸੀ ਤਾਂ ਮੈਂ ਉਹਦੀ ਗਲਤੀ ਬਰਦਾਸ਼ਤ ਕਰ ਲਈ, ਪਰ ਹੁਣ ਨਹੀਂ ਭਾਈ ਮੈਂ ਸਿਰ ਤੇ ਬਾਹੁੰਦੀ। ਹੁਣ ਆਪਦੇ ਜਵਾਕਾਂ ਨੂੰ ਆਪ ਸਾਂਭ ਲਾ।
ਜਦੋਂ ਮੈਂ ਉਦੋਂ ਕਹਿੰਦਾ ਹੁੰਦਾ ਸੀ ਕੁਛ, ਉਹ ਤਾਂ ਤੂੰ ਕਹਿ ਨਹੀਂ ਸੀ, ਉਹ ਤਾਂ ਕੁੱਛੜ ਚ ਲੈ ਲੈਂਦੀ ਸੀਗੀ। ਹੁਣ ਮੈਂ ਸਾਂਭ ਲਾ ਜਦੋਂ ਹੁਣ ਬਾਈ ਪੱਚੀ ਸਾਲ ਦਾ ਹੋ ਗਿਆ ਹੈ।
ਹੁਣ ਉਦੋਂ ਮੇਰਾ ਫਰਜ਼ ਬਣਦਾ ਸੀ ਵੀ ਚੱਲ ਨਿਆਣਾ ਸੀ, ਮਾਂ ਬਾਹਰ ਹੈਗਾ। ਹੁਣ ਵਿਆਹਿਆ ਗਿਆ, ਬਰਿਆ ਗਿਆ, ਨਾਲੇ ਤਾਂ ਆਪ ਬੋਲਿਆ, ਨਾਲੇ ਉਹ ਬੋਲ ਕੇ ਗਈ ਐ। ਮਾੜੀ ਮੋਟੀ ਤੈਨੂੰ ਸਮਝ ਚਾਹੀਦੀ ਐ।
ਤੇ ਹੁਣ ਵੀ ਤੇਰਾ ਫਰਜ਼ ਬਣਦਾ, ਹੁਣ ਸਾਂਭ ਨੂੰ ਫਿਰ ਫਿਰ ਤੇਰਾ ਲਾਡਲਾ ਜਦੋਂ।
ਉਹ ਮੰਮੀ ਕੋਈ ਨਾ, ਤਾਂ ਸੁਭਾਅ ਕੀ ਬੋਲ ਕੇ ਗਈ ਹੈ, ਕਿਹੜਾ ਗੁੱਸੇ 'ਚ ਬੋਲੀ ਇੰਨਾ।
ਨਹੀਂ
ਨਾਲੇ ਤੁਹਾਨੂੰ ਪਤਾ ਤਾਂ ਹੈ, ਹਰ ਇੱਕ ਗੱਲ ਤਾਂ ਗੁੱਸੇ 'ਚ ਕਹਿੰਦੀ ਹੈ, ਫਿਰ ਆਪਾਂ ਨੂੰ ਗੁੱਸਾ ਕਿਉਂ ਆਵੇ ਉਹਦੀ ਗੱਲ ਦਾ?
ਫਿਰ ਆਪਾਂ ਹੀ ਚੱਲੀ ਜਾਵਾਂਗੇ। ਫਿਰ ਲੈ ਕੇ ਭਾਈ ਅੱਡ ਹੋ ਜਾ ਆਪਦੇ ਜਵਾਕਾਂ ਨੂੰ, ਹੋਰ ਕੀ ਹੈ ਫਿਰ। ਮੈਂ ਆਪਦੀ ਨੂੰਹ ਦਾ ਤਾਂ ਨਹੀਂ ਹਜਾ ਲਾਉਣਾ ਹੁਣ ਉਹਨਾਂ ਦੀ ਖਾਤਰ।
ਉਹ ਤਾਂ ਜੇ ਤੁਸੀਂ ਅੱਡ ਕਰਨਾ ਅੱਡ ਹੋ ਜਾਂਦੇ, ਅਸੀਂ ਤਾਂ ਮੈਂ ਤਾਂ ਗੱਲ ਕਰ ਲੂੰਗਾ।
ਨਹੀਂ ਨਹੀਂ ਚਾਚਾ ਜੀ, ਅੱਡ ਕਾਹਦੇ ਵਾਸਤੇ ਹੋਣਾ? ਮੰਮੀ ਤਾਂ ਬਸ ਊਈਂ, ਤੁਹਾਨੂੰ ਪਤਾ ਮੰਮੀ ਦਾ ਬੀਪੀ ਵੱਧ ਜਾਂਦਾ। ਮੰਮੀ ਕਾਹਦੇ ਵਾਸਤੇ ਅੱਡ ਹੋਣਾ ਹੈ? ਇਕੱਠੇ ਰਹਿੰਦੇ ਆ, ਕੀ ਕਹਿਣਗੇ ਲੋਕ? ਲੋਕਾਂ ਬਾਰੇ ਵੀ ਸੋਚ ਲਓ।
ਤੈਨੂੰ ਇਹਦੇ ਸੁਭਾਅ ਦਾ ਤਾਂ ਭਾਈ ਪਤਾ, ਇਹ ਤਾਂ ਨਾ ਗੱਲ ਕਰੇ ਨਾ ਮੈਨੂੰ ਕਰਨ ਦੇਵੇ, ਪਰ ਤੂੰ ਵਜ੍ਹਾ ਨਾ ਕੁਲਦੀਪ ਨਾਲ ਗੱਲ ਕਰ ਲਈ ਵੀ ਭਾਈ ਮਾੜਾ ਮੋਟਾ ਲਿਆਕਤ ਨਾਲ ਬੋਲਿਆ ਕਰੋ। ਜੇ ਪੱਕੀਆਂ ਖਾਣੀਆਂ ਨਹੀਂ ਆਪਦੀਆਂ ਪਾ ਕੇ ਲੈ ਜਾ ਕਰੋ ਟੀਫਨ ਚ ਜਿਹੋ ਜਿਹੀਆਂ ਮਰਜ਼ੀ।
ਕੋਈ ਨੀ, ਚੱਲ ਮੈਂ ਆ ਜਾਂਦੇ ਕੁਲਦੀਪ ਨੂੰ, ਕਰ ਲੂੰ ਗੱਲ ਉਹਦੇ ਨਾਲ।
ਹਾਂ, ਇਹ ਗੱਲ ਨਹੀਂ ਬਣਦੀ ਗੀ।
ਨਹੀਂ ਨਹੀਂ ਚਾਚਾ ਜੀ, ਕਾਹਦੇ ਵਾਸਤੇ ਗੱਲ ਕਰਨੀ ਹੈ, ਰਹਿਣ ਦਿਓ।
ਨਾ ਨਾ ਭਾਈ, ਕੁਛ ਨਹੀਂ ਹੁੰਦਾ, ਕਹਿ- ਕਹਿਣ ਨਾ ਕੀ ਹੁੰਦਾ, ਉਹ ਕੀ ਬਗਾਨਾ ਗਾ, ਆਪਦਾ ਮੁੰਡਾ ਹੈਗਾ।
ਨਹੀਂ, ਉਹ ਫਿਰ ਸਾਰੀ ਗੱਲ ਮੇਰੇ ਤੇ ਆ ਜੂਗੀ ਮੰਮੀ।
ਕੋਈ ਨਹੀਂ ਕਹਿ ਦੇਣ ਦੇ, ਕੀ ਆ ਜੂਗੀ ਤੇਰੇ ਤੇ ਗੱਲ?
ਓਹੋ, ਹੁਣ ਮੇਰੇ ਨਾਲ ਸਵੇਰੇ ਕਿੰਨਾ ਤਾਂ ਜਿੱਦ ਕੇ ਗਏ ਆ ਦੋਨੇ ਜੀ, ਮੈਨੂੰ ਕਹਿਣਗੇ ਤੂੰ ਸਿਖਾਤਾ, ਤੂੰ ਉਂਗਲਾਂ ਲਾਤੀਆਂ ਚਾਚੇ ਨੂੰ ਵੀ।
ਫਿਰ ਤੇਰੀ ਕੀ ਕੰਧ ਸੱਟ ਦੇਣਗੇ?
ਗੱਲ ਤਾਂ ਕਲੇਸ਼ ਦੀ ਹੈ ਨਾ, ਘਰ ਚ ਕਲੇਸ਼ ਪੈ ਜੂ ਖਾਮ ਖਾ ਦਾ, ਕਾਹਦੇ ਵਾਸਤੇ?
ਸਿਖਾ ਦੇਣਗੇ, ਨਾਲੇ ਹੋਰ ਕਰ ਦੇਣਗੇ। ਮੈਂ ਤਾਂ ਭਾਈ ਤੈਨੂੰ ਸੁਣਾਈ ਕਰਨੀ ਸੀ, ਕਰਤੀ। ਦੇਖ, ਇਹ ਤੋਂ ਬਾਅਦ ਆਪਣੇ ਘਰੇ ਵੱਧ ਕਲੇਸ਼ ਪਵੇ। ਜੇ ਹੁਣ ਮੇਰਾ ਪੁੱਤ ਕੁਛ ਬੋਲੂ, ਜੇ ਇਹਨੂੰ ਬੋਲਦਾ ਸੁਣ ਲੇ, ਫਿਰ ਐਵੇਂ ਡਾਂਗੋ ਡਾਂਗੀ ਹੋਣਗੇ। ਤੂੰ ਆਪਦੇ ਨੂੰ ਵਰਜ ਲੈ, ਮੈਂ ਆਪਦਿਆਂ ਨੂੰ ਸਾਂਭਦੀ ਆ, ਠੀਕ ਹੈ ਨਾ?
ਨਾ ਨਾ ਕੋਈ ਨੀ। ਚੱਲ ਕੋ- ਕੋਈ ਨਹੀਂ, ਮਾੜਾ ਜਿਹਾ ਉਹਨੂੰ ਤਾਂ ਤੁਸੀਂ ਦੂਜੀ ਗੁੱਡੀ ਨੂੰ ਤਾਂ ਕਹਿ ਸਕਦੇ ਹੋ।
ਹਾਂ, ਦੂਜੀ ਗੁੱਡੀ ਨੂੰ ਮੈਂ ਕੀ ਕਹਾਂ? ਜੇ ਉਹ ਮੂਹਰੇ ਕੋਈ ਗੱਲ ਸੁਣਨ ਦੇਵੇ ਤੀਵੀਂ ਦਾ ਗੁਲਾਮ ਤਾਂ ਤਾਂ ਹੀ ਹੈ।
ਚਾਚੀ ਗਲਾਸ ਫੜਾ ਦਿਓ ਮੈਨੂੰ।
ਹੈਂ, ਪੈਰ ਤੇ ਪਾਣੀ ਤਾਂ ਉਹ ਪੈਣ ਨਹੀਂ ਦਿੰਦਾਗਾ।
ਚੱਲ ਕੁਲਦੀਪ ਨੂੰ ਮੈਂ ਕਹਿ ਦੂੰਗਾ, ਮਾੜਾ ਜਿਹਾ ਵਜ੍ਹਾ ਨਾਲ ਸਮਝਾ ਦਿਓ, ਬਾਕੀ ਹੈ ਨਿਆਣੀ ਉਮਰ ਦੀ ਆ ਉਹ।
ਨਿਆਣੀ ਹੈ, ਜਿਹੜੀ ਮੱਤ ਉਹਨੂੰ ਆਪਾਂ ਆਪਦੇ ਘਰੇ ਆਈ ਨੂੰ ਦੇਵਾਂਗੇ ਉਹੀ ਆਊਗੀ ਉਹਨੂੰ, ਠੀਕ ਹੈ ਨਾ?
ਜਾਂ ਕਰ ਲੈ ਪਸ਼ੂਆਂ ਨੂੰ ਪਾਲਾ ਨੀਰਾ ਚਾਰਾ।
ਚੱਲ ਮੈਂ ਜਾਣਾਗਾ ਉਧਰ, ਪਸ਼ੂਆਂ ਨੂੰ ਨਹੀਂ ਦੇਣਾਗਾ, ਮੀਂਹ ਜਾ ਬਾਹਲਾ ਪਿਆ ਹੈਗਾ।
ਹਾਂ, ਇਹ ਤਾਂ ਆਪ ਮੂੰਹ ਮੀਚ ਕੇ ਤੁਰਿਆ ਫਿਰਦਾ ਰਹਿੰਦਾ ਸਾਰਾ ਦਿਨ, ਇਹਨੇ ਕੀ ਕਹਿਣਾ ਸੀਗਾ। ਨਾਲੇ ਭਾਈ ਤੈਨੂੰ ਗੋਹ ਆਊਗੀ ਤੇਰੀ ਨੂੰਹ ਦੀ, ਮੇਰੀ ਨੂੰਹ ਕੋਈ ਨਹੀਂ ਭਾਂਡੇ ਮਾਂਜਦੀ, ਹੁਣ ਬਥੇਰੇ ਮਾਂਜ ਲਏ ਤੁਹਾਡੇ ਟੱਬਰ ਦੇ।
ਅੱਜ ਤਾਂ ਬਾਹਲਾ ਥੱਕ ਗਈ ਜੀ ਮੈਂ।
ਕਿਉਂ ਥੱਕਣ ਨੂੰ ਕੀ, ਉੱਥੇ ਤੋਂ ਡੰਡ ਕਢਾਈ ਗਿਆ।
ਲੈ ਜਵਾਕ ਹੁੰਦੇ ਨੇਗੇ, ਬਸ ਜਵਾਕ ਬਾਹਲਾ ਰੌਲਾ ਪਾਉਂਦੇ ਨੇ। ਮੇਰੀ ਗੱਲ ਸੁਣੋ, ਕੱਲ੍ਹ ਨੂੰ ਛੁੱਟੀ ਹੈਗੀ, ਅੱਜ ਆਪਾਂ ਡਿਨਰ ਤੇ ਚੱਲੀਏ?
ਹੂੰ ਅੱਛਾ ਚੱਲ ਵੜਾਂਗੇ, ਨਾਲੇ ਆ ਬੈਠੀਆਂ ਇਹਨਾਂ ਨੂੰ ਕੋਈ ਨਾ ਰੌਲਾ ਪਾ ਦੀ ਡਿਨਰ ਦਾ, ਇਹਨਾਂ ਨੂੰ ਪਤਾ ਪੁਤਾ ਨਹੀਂ ਹੈਗਾ, ਇਹ ਭਾਨੀ ਮਾਰ ਦੇਣੀ ਆ।
ਮੇਰੀ ਗੱਲ ਸੁਣੋ, ਉਹ ਤਾਂ ਮੈਨੂੰ ਪਤਾ, ਨਾਲੇ ਨਾ ਫਿਲਮ ਲੱਗ ਰਹੀ ਹੈ ਨਵੀਂ ਫੱਫੇ ਕੁੱਟਣੀ ਆ, ਉਹ ਦੇਖ ਕੇ ਆਵਾਂਗੇ ਆਪਾਂ।
ਹਾਂ ਹਨਾ, ਉਹ ਕਹਿੰਦੇ ਉਹ ਦੇਖਣੀ ਨਹੀਂ ਚਾਹੀਦੀ ਬੁੜੀਆਂ ਨੂੰ, ਕਹਿੰਦੇ ਬੁੜੀਆਂ ਦੇਖ ਕੇ ਚੰਬਲ ਜਾਂਦੀਆਂ ਫਿਲਮ ਉਹ।
ਐਵੇਂ ਨਾ ਤੁਸੀਂ ਬੋਲੀ ਜਾਇਆ ਕਰੋ, ਮਸਾਂ ਤਾਂ ਟਾਈਮ ਲੱਗਦਾ ਹਫ਼ਤੇ 'ਚ ਮੈਨੂੰ ਇੱਕ ਛੁੱਟੀ ਆਉਂਦੀ ਹੈ।
ਮੁੜ ਕੇ ਤੂੰ ਕਰੀ ਜਾਵੇ ਗੁਲਾਬ ਸਿੰਘ, ਉਹ ਉਹਦੇ ਵਾਂਗੂ ਉਹਦੇ ਵਾਂਗੂ ਤਾਂ ਨਹੀਂ ਕਰੀ ਜਾਂਦੀ ਤੂੰ ਨੀ ਕੁੜੀ, ਉਹ ਚੱਲ ਮਾਰ, ਉਹ ਤਾਂ ਨਹੀਂ ਭਾਲਦੀ ਤੂੰ।
ਚੱਲੀ ਮਾਰਨਾ, ਹੋਰ ਕੀ ਕਰਨਾ।
ਚੱਲ ਕੋਈ ਨੀ, ਚੱਲ ਆ ਜਾ ਬਹਿ ਜਾ ਮਾੜਾ, ਸਤਿ ਸ੍ਰੀ ਅਕਾਲ ਬੁਲਾ ਦੂੰ ਚਾਚੀ ਨੂੰ, ਤਾਈ ਨੂੰ ਸੱਚ, ਚਾਚੀ ਗਈ ਆ ਗਏ ਭਾਈ।
ਮੈਂ ਤਾਂ ਤੁਸੀਂ ਨਾਲ ਜਾਣਾ।
ਬੜਾ ਬੁਰਾ ਹਾਲ ਆ ਰਾਹ 'ਚ ਤਾਂ ਬਹੁਤ ਜ਼ਿਆਦੇ।
ਪਾਣੀ ਪੂਣੀ ਖੜਾ ਹੋ ਨਾ ਆ ਗਿਆ ਨਾ।
ਹਾਂ ਦੀਦੀ ਆ ਗਈ, ਥੱਕ ਗਈ ਮੈਂ ਤਾਂ ਬਾਹਲਾ। ਰੋਟੀ ਬਣ ਰਹੀ ਆ?
ਹਾਂ, ਰੋਟੀ ਤਾਂ ਬਣੀ ਪਈ ਐ, ਮੈਂ ਪਹਿਲਾਂ ਹੀ ਬਣਾਤੀ ਸੀ ਰੋਟੀ ਤਾਂ।
ਅੱਛਾ
ਮੈਂ ਪਾਣੀ ਲਿਆ ਕੇ ਦਿੰਦੀ ਹਾਂ ਪਹਿਲਾਂ ਤੈਨੂੰ।
ਲਿਆ ਦੋ,
ਜਾਂ ਫੜਾ ਦੇ ਭਾਈ ਰੋਟੀ, ਖਾ ਲੈਣਗੇ।
ਬਣਾਉਣੀ ਆ।
ਕਿਉਂ ਤਾਈ, ਆ ਨਿੰਬੂ ਕੀ ਕਰਨੇ ਆ, ਗਲੇ ਨਿੰਬੂ ਆ ਦੇਖੀ, ਉਹ ਸ਼ਹਿਰੋਂ ਲਿਆ, ਅਸੀਂ ਜਿੱਥੇ ਬਠਿੰਡੇ ਗਏ ਸ਼ਹਿਰੋਂ ਲਿਆਵਾਂਗੇ ਵਧੀਆ।
ਵਿੱਕੀ ਬਈ ਤਾਂ ਸਾਫ਼ ਹੈ ਕੁਲਦੀਪ। ਕੋਈ ਨਾ, ਵਧੀਆ ਨੇ ਵੀ।
ਵਧੀਆ ਇਹਨਾਂ ਨੂੰ ਕੀ ਹੋਇਆਗਾ?
ਖੜਾ, ਪਹਿਲਾਂ ਪਾਣੀ ਲਿਆ ਨਾ।
ਲਿਆ ਦੋ ਦੀਦੀ। ਚਾਹ ਬਣ ਰਹੀ ਆ?
ਹਾਂ, ਬਣੀ ਪਈ ਹੈ।
ਨਾਲੇ ਕਹਿੰਦੀ ਹੁੰਦੀ ਆ ਮੈਂ ਕੌਫੀ ਪੀਣੀ, ਅੱਜ ਚਾਹ ਜੀ ਪੀਣੀ ਆ।
ਸਿਰ ਦਾ ਦਰਦ ਕਰੀ ਜਾਂਦਾ, ਦੱਸੀ ਜਾਂਦੀ ਹਾਂ, ਥੱਕ ਕੇ ਆਈ ਆਂਗੀ।
ਬਾਹਲਾ ਥੱਕ ਜਾਂਦੀ ਆ ਜੀ। ਮੈਂ ਤੈਨੂੰ ਕਿਹਾ ਮੈਂ ਤੂੰ ਛੱਡ ਦੇ ਡਿਊਟੀ ਜੀ ਪਰੇ,
ਕਿਉਂ ਛੱਡ ਦੇ ਡਿਊਟੀ ਬਿਨਾਂ ਕੀ ਆ?
ਇਹ ਡਿਊਟੀ ਛੱਡ ਦੂ ਤਾਂ ਫਿਰ ਤੂੰ ਕਿੱਥੋਂ ਖਾਏਗਾ?
ਕਿ ਮੈਨੂੰ ਖਾਣ ਨੂੰ ਕੀ ਹੋਇਆਗਾ, ਮੈਂ ਕੰਮ ਕਰ ਲੂੰਗੀ ਆਪਦਾ।
ਕੀ ਕੰਮ ਕਰ ਲੇਗਾ ਤੂੰ? ਤੂੰ ਤਾਂ ਤੀਵੀਂ ਦੀ ਕਮਾਈ ਖਾਏਗਾ, ਤੂੰ ਕੰਮ ਕਾਹਦਾ ਕਰ ਲੇਗਾ?
ਲੈ ਤੀਵੀਂ ਦੀ ਕਮਾਈ ਖਾਏਗਾ, ਉਹ ਤਾਂ ਦੁਨੀਆ ਹੀ ਕਰਦੀ ਆ, ਜਿਹਦੀ ਘਰਾਂ ਵਾਲੀ ਲੱਗੀ ਆ, ਹਰੇਕ ਹੀ ਲੈਂਦਾ ਪੈਸੇ ਉਹ ਤੋਂ।
ਅੱਛਾ, ਇਹ ਨੌਕਰੀ ਕਰੂਗੀ ਤੇ ਤੂੰ ਇਹਨੂੰ ਕਦੇ ਛੱਡਿਆ ਆਇਆ ਕਦੇ ਲੈ ਆਇਆ, ਤੂੰ ਇਹ ਕੰਮ ਕਰੇਗਾ?
ਹਾਂ ਉਹ ਤਾਈ ਹੋਰ ਕੀ ਕਰੀਏ ਫਿਰ, ਹੁਣ ਵਧੀਆ ਸਮਾਂ ਇੱਕ ਜੀ ਲੱਗਿਆ ਗਾ, ਤੂੰ ਔਖੀ ਕਿਉਂ ਇੰਨੀ ਫਿਰ?
ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਆਉਂਦੀ? ਕੀ ਕਹਿਣਗੇ ਲੋਕ?
ਸ਼ਰਮ ਕਾਹਦੀ ਆਉਂਦੀ ਆ, ਜਿਹੜੇ ਬੰਦੇ ਕੰਮ ਕਰਦੇ ਉਹਨਾਂ ਦੇ ਘਰ ਵਾਲੀਆਂ ਵੀ ਖਾਂਦੀਆਂ ਹੀ ਆ, ਆਪਾਂ ਖਾ ਲਾਂਗੇ।
ਆ ਲੈ, ਆ ਲੈ ਕੁਲਦੀਪ, ਪੀ ਲੈ ਤੂੰ।
ਸਾਨੂੰ ਤਾਂ ਨਹੀਂ ਭਾਈ ਇਹ ਕੰਮ ਜਾਂ ਪਸੰਦ ਜਿਹੜਾ ਤੁਸੀਂ ਕਰਦੇ ਫਿਰਦੇ ਹੋ।
ਲ-
ਮੂੰਹ ਚੱਕ ਕੇ ਉਹਨਾਂ ਚਿਰ ਬੈਠਾ ਰਹਿਣਾ ਜਿੰਨਾ ਚਿਰ ਇਹਨੂੰ ਛੁੱਟੀ ਨਹੀਂ ਹੁੰਦੀ।
ਲੈ ਤਾਈ ਫਿਰ ਕੀ ਹੋ ਗਿਆ, ਡਿਊਟੀ ਉਹ ਕਰਦੀ ਆ ਮੈਂ, ਨਾਲੇ ਮੈਂ ਕਿਹੜਾ ਕੋਈ ਮਾੜਾ ਕੰਮ ਕਰਦੀ ਆ।
ਹਾਂ
ਮਾੜਾ ਕੰਮ ਕਰਦੀ ਹੈ।
ਕੀ ਹੋ ਗਿਆ ਹੁਣ?
ਕਹਿੰਦੀ ਆ ਕਿ ਤੂੰ ਕਮਾਈ ਖਾਨਾ, ਮੈਨੂੰ ਕਹਿੰਦੀ ਆ ਤਾਈ, ਪਤਾ ਨਹੀਂ ਕਾਹਦਾ ਮਚੇਵਾਂਗਾ ਲੋਕਾਂ ਨੂੰ ਹਨਾ ਡਿਊਟੀ ਦਾ ਤੇਰੀ ਦਾ।
ਸਹੀ ਗੱਲ ਹੈ
ਹਾਂ, ਅਸੀਂ ਲੋਕ ਹੋ ਗਏ ਹੁਣ, ਸ਼ਰਮ ਨਹੀਂ ਆਉਂਦੀ ਤੈਨੂੰ ਬੋਲਦੇ ਨੂੰ? ਕੌਣ ਹੁੰਦੇ ਆ ਲੋਕ?
ਲੈ ਤਾਈ ਮੈਂ ਤੈਨੂੰ ਐਂ ਕਹਿਣਾ, ਦੇਖ ਐਵੇਂ ਰੌਲਾ ਪਾਏ ਦਾ ਫਾਇਦਾ ਨਹੀਂ ਹੁੰਦਾ, ਜੇ ਵਗ ਜਾਂਦੀ ਆ ਰੁਪਈਏ ਤਾਂ ਆਪਣੇ ਘਰੇ ਹੀ ਆਉਂਦੇ ਆ।
ਸਾਨੂੰ ਤਾਂ ਇਹੋ ਜਿਹੇ ਰੁਪਈਆਂ ਦੀ ਲੋੜ ਨਹੀਂ, ਸੁਣ ਗਈ ਗੱਲ?
ਲੈ
ਪਹਿਲਾਂ ਤੂੰ ਆਪਦੀ ਮਨਮਰਜ਼ੀ ਜਿਹੜੀ ਕੀਤੀ ਹੈ ਨਾ, ਅਸੀਂ ਤਾਂ ਉਹਦੇ ਵੀ ਖਿਲਾਫ ਆ ਤੇ ਅਸੀਂ ਆਹ ਕੰਮ ਦੇ ਵੀ ਖਿਲਾਫ ਆ, ਠੀਕ ਹੈ ਨਾ?
ਤੂੰ ਤੂੰ ਤਾਂ ਖਿਲਾਫ ਆ, ਪਹਿਲਾਂ ਆਪਦੀ ਬਹੂ ਨੂੰ ਵੀ ਪੁੱਛ ਲੈ ਫਿਰ ਕਹੀਂ ਕੀ ਕਹਿੰਦਾ ਹੈਗਾ। ਉਹ ਸਾਰਾ ਟੀਫਨ ਭਿੱਜ ਗਿਆ ਸੀ ਰੋਟੀ ਦਾ ਇਹਦਾ ਜਮਾਂ ਉੱਥੇ,
ਕੁਲਦੀਪ, ਤੂੰ ਉਹੀ ਗੱਲ ਬਾਰ-ਬਾਰ, ਮੈਂ ਕਹੀ ਇਹਨਾਂ ਨੇ ਮੈਥੋਂ ਗਲਤੀ ਹੋ ਗਈ, ਉਹੀ ਗੱਲ ਛੇੜੀ ਹੈ ਨਾ ਮੈਂ।
ਉਹ ਮੈਂ ਉੱਥੇ ਜਮੈਟੋ ਕੀਤਾ।
ਜੀ। ਮੈਂ ਤਾਂ ਹੁਣ ਗੱਲ ਇਹ ਸਮਝੀ ਆ, ਕਾਹਦੇ ਵਾਸਤੇ?
ਹਾਂ
ਚੱਲ ਮੈਂ ਕਾਹਨੂੰ ਬੋਲਣਾ, ਜੇ ਬੋਲੂੰਗੀ
ਨਾ
ਜੋਮੈਟੋ ਆਰਡਰ ਕੀਤਾ
ਫੇਰ।
ਬੋਲ ਭਾਈ, ਚੁੱਪ ਕਰ ਵੇ, ਤੂੰ ਬੋਲ ਭਾਈ, ਕੀ ਕਹਿਣੀ ਐ?
ਉੱਥੇ।
ਤੁਹਾਨੂੰ ਆਏ ਨਹੀਂ ਪਤਾ ਲੱਗਦਾ ਤਾਈ ਵੀ ਹੁਣ ਤਾਂ ਮੈਂ ਥੱਕ ਕੇ ਬੈਠੀ ਆ, ਆਉਂਦੇ ਸਾਰ ਤੁਸੀਂ ਬੋਲਣ ਲੱਗ ਗਏ। ਆਏਂ ਤਾਂ ਕੀ ਕਹਿਣਾ ਵੀ ਚੱਲ ਆਰਾਮ ਕਰ ਲੈ ਅੰਦਰ ਜਾ ਕੇ।
ਤੇ ਫਿਰ ਅਸੀਂ ਕਿਹੜਾ ਤੇਥੋਂ ਸ਼ੋਪ ਕਤਾਉਣਾ? ਨਾ ਅਸੀਂ ਤੈਨੂੰ ਪਹਿਲਾਂ ਕੰਮ ਨੂੰ ਕਿਹਾ, ਨਾ ਹੁਣ ਕਹੀਏ।
ਚਲੋ ਚੱਲ
ਕੰਮ ਮੈਂ ਕਰਾਂ ਵੀ ਕਿਹੜੇ ਟਾਈਮ? ਜੇ ਮੇਰੇ ਕੋਲ ਟਾਈਮ ਹੋਵੇ ਫਿਰ ਤਾਂ ਮੈਂ ਕਰਾਂ।
ਕੋਈ ਨਾ ਮੰਮੀ, ਕੰਮ ਕਿੰਨਾ ਕੁ ਹੈ?
ਬਸ ਫਿਰ ਬੋਲ ਵੀ ਨਾ।
ਤੁਸੀਂ ਕੰਮ ਕੰਮ ਮੈਂ ਇਕੱਲੀ ਕਰ ਲਿਆ ਕਰੂੰ ਬਸ, ਇੰਨਾ ਕਿੰਨਾ ਕੁ ਕੰਮ ਹੈ? ਮੈਂ ਤਾਂ ਸੋਨੂੰ ਵੀ ਨਹੀਂ ਕਹਿੰਦੀ ਮੰਮੀ ਵੀ ਕੋਈ ਕੰਮ ਕਰੋ।
ਤੈਨੂੰ ਮੈਂ ਦੱਸਾਂ ਗੱਲ ਕੀ ਆ, ਭਾਬੀ ਨੇ ਭਰਤਾ ਤਾਈ ਨੂੰ। ਸਹੀ
ਲੈ
ਮੈਨੂੰ ਤਾਂ ਆਪ ਆਈਂ ਲੱਗਦਾਗਾ।
ਗੱਲ ਮੈਂ ਤਾਂ
ਕਮਾਲ ਹੋ ਗਈ ਕੁਲਦੀਪ, ਮੈਂ ਭਲਾ ਮੰਮੀ ਨੂੰ ਕੀ ਭਰਤਾ, ਕੀ ਉਂਗਲ ਲਾਈ ਹੈ, ਕੀ ਦੱਸਿਆ?
ਇਹ ਤਾਂ ਬੋਲਦੀ ਨਹੀਂ ਹੁੰਦੀ ਮੈਨੂੰ ਤਾਂ ਇੰਨਾ ਜਿਵੇਂ ਅੱਜ ਬੋਲੀ ਜਾਂਦੀ ਆ।
ਮੈਨੂੰ ਵੀ ਨਹੀਂ ਕਦੇ ਬੋਲੀ ਜਿਵੇਂ ਅੱਜ ਬੋਲਣ ਲੱਗ ਰਹੀ ਆ।
ਭਾਈ ਤੁਹਾਡੇ ਲੱਛਣ ਵੀ ਇਹ ਤੋਂ ਪਹਿਲਾਂ ਠੀਕ ਸੀਗੇ, ਤੁਸੀਂ ਵੀ ਉੱਪਰ ਤੇ ਜੇ ਹੁੰਦੇ ਜਾਂਦੇ ਹੋ ਥੋੜੇ, ਤਾਂ ਬੋਲਦੀ ਆ ਤਾਈ।
ਲੈ ਅਸੀਂ ਕੀ ਲੱਛਣ ਕਰਤੇ ਤਾਈ?
ਹਾਂ ਨਾ ਤੂੰ ਫਿਰ ਇਹਨੂੰ ਕਹਿਣੀ ਆ ਕਿ ਟੀਫਨ ਗਿੱਲੇ ਥਾਂ ਧਰਤਾ, ਤੂੰ ਆਪਦਾ ਟੀਫਨ ਆਪ ਨੀ ਪੈਕ ਕਰ ਸਕਦੀ?
ਤਾਈ ਫੇਰ ਕੀ ਹੋ ਗਿਆ ਜੇ ਟਿਫ?
ਓਹੋ ਮੰਮੀ ਬਸ ਚੱਲ ਹਨੋ ਤੂੰ ਅੰਦਰ ਵਗ ਜਾ, ਮੈਂ ਰੋਟੀ ਪਾਉਣੀ ਹੈ ਤੇਰੇ ਵਾਸਤੇ, ਖਾ ਲੈ।
ਨਾ ਮਾੜਾ ਮੋਟਾ ਟਾਈਮ ਸਿਰ ਉੱਠ ਖੜਿਆ ਕਰ, ਤੂੰ ਤਾਂ ਮੌਜ ਨਾਲ ਵੇਲੇ ਤੇ ਉੱਠਦੀ ਆ ਵੀ ਜਦੋਂ ਤੁਰਨਾ ਬਸ, ਹੁਣ ਸਰਦਾ ਨੀਗਾ।
ਬੇਇੱਜ਼ਤੀ ਜ਼ਿਆਦੇ ਹੋਣ ਲੱਗ ਗਈ ਆਪਣੀ ਤਾਂ, ਕਰਨਾ ਪਊ ਕੋਈ ਨਾ ਕੋਈ। ਜਿਹੜਾ ਕੰਮ ਕਹੀ ਜਾਂਦੇ ਆਪਾਂ ਉਹ ਨਾ ਕਰ ਲਈਏ, ਦੋਨੇ ਨੇ ਰਾਏ ਕਰਦੇ ਹੁੰਦੇ ਆ।
ਤੁਸੀਂ ਆਪ ਹੀ ਗੱਲ ਕਰ ਲਓ ਜੀ, ਮੇਰਾ ਤਾਂ ਨਾ ਦਿਮਾਗ ਖਰਾਬ ਕਰਤਾ ਹੁਣ ਸਾਰ।
ਕਰਨੀ ਪਊ ਮੈਨੂੰ ਲੱਗਦਾ ਉਹ।
ਆਹੋ ਭਾਈ, ਇਹਦਾ ਦਿਮਾਗ ਤਾਂ ਖਰਾਬ ਹੋਣਾ ਹੀ ਆ, ਐਡਾ ਕ ਦਿਮਾਗ ਹੈ ਨਾ ਇਹਦਾ, ਸਾਡੇ ਤਾਂ ਐਡੇ ਐਡੇ ਦਿਮਾਗ ਆ ਜਿਹੜੇ ਟੱਬਰ ਦਾ ਸਾਰਾ ਲਾਣੇ ਦਾ ਹੁੰਜਾ ਹੁੰਜੀ ਜਾਂਦੇ ਆ।
ਐਡਾ ਦਿਮਾਗ ਉਹਦਾ, ਪੜ੍ਹ ਕੇ ਨੌਕਰੀ ਕਿਵੇਂ ਲੱਗ ਗਈ?
ਹਾਂ ਅੱਛਾ, ਤੇ ਫਿਰ ਥਕੇਵਾਂ ਬਾਹਲਾ ਛੇਤੀ ਆ ਜਾਂਦਾ ਉਹਨੂੰ।
ਹਾਂ ਮੱਥਾ ਮਾਰਨਾ ਬਹੁਤ ਔਖਾ ਤਾਈ ਜਵਾਕਾਂ ਨਾਲ। ਤੁਸੀਂ ਤਾਂ ਹੁਣ ਇਸੇ ਸਿੱਟਿਆ ਗੋਹਾ ਹੈਂ, ਮਾਰੀਆਂ ਬੌਂਕਰਾਂ ਪਸ਼ੂਆਂ ਥੱਲੇ, ਫਿਰ ਆਖੀ ਕੀ ਕਹਿੰਦਾ
ਹੂੰ ਸਹੀ ਗੱਲ ਹੈ।
ਚੱਲ ਮੰਮੀ ਮੈਂ ਰੋਟੀ ਫੜਾ ਦਾਂ ਫਿਰ, ਤੂੰ ਵੀ ਖਾ ਲੈ ਕੁਲਦੀਪ, ਤੂੰ ਖਾਧੀ ਨੀ ਰੋਟੀ।
ਜੇ ਫੜਾ ਦੇ ਭਾਈ, ਮੈਂ ਇਹ ਤਾਂ ਆ ਕੇ ਖਾ ਲੂਗਾ।
ਮੇ ਮੇਰਾ ਦਾਤ ਹੀ ਬੁਰਕੀ ਤੁਸੀਂ।
ਗੱਲ ਸੁਣ ਮੇਰੀ, ਉਧਰ ਤੇਰਾ ਪਿਓ ਗਿਆ ਜਾ, ਉਹਦੇ ਨਾਲ ਗੱਲ ਕਰ ਲਾ, ਉਹਨੇ ਗੱਲ ਕਰਨੀ ਹੈ ਤੇਰੇ ਨਾਲ।
ਹਾਂ ਮੈਥੋਂ ਨਹੀਂ ਚਾਹੀਦਾ, ਮੈਂ ਉੱਥੇ ਬੈਠਾ ਥੱਕ ਜਾਨਾਗਾ।
ਬਾਈ ਜ਼ਰੂਰੀ ਗੱਲ ਕਰਨੀ ਹੈ, ਸੁਣ ਲਾ ਉਹਦੀ ਵੀ ਕੋਈ, ਨਾਲੇ ਉਧਰ ਚਿੱਕੜ ਚੱਲਾ ਪਸ਼ੂਆਂ ਦਾ ਮਾੜਾ ਮੋਟਾ ਲੋਟ ਕਰਾ ਦੇ।
ਉੱਥੇ ਉਹ ਲੱਗ ਜੂ, ਗੱਲ ਸੁਣ ਲਾ ਪੁੱਤ, ਸਿਆਣਾ ਹੋ ਜਾ, ਸਿਆਣਾ ਗੱਲ ਕਰੀਦੀ ਹੁੰਦੀ ਆ, ਉਹ ਲੱਗ ਜੂ ਉੱਥੇ, ਲੈ ਉਹਦੀ ਸੁਣ ਲਓ। ਹਾਂ
ਅੱਛਾ, ਤੈਨੂੰ ਸਾਰੇ ਭੈੜੇ ਲੱਗਣ ਲੱਗ ਗਏ ਹੁਣ, ਹੋਰ ਤਾਂ ਪਿਓ ਵੀ ਭੈੜਾ ਲੱਗਣ ਲੱਗ ਗਿਆ, ਤਾਈ ਵੀ ਭੈੜੀ ਲੱਗਣ ਲੱਗ ਗਈ ਤੈਨੂੰ।
ਬਹੁਤ ਬੁਰਾ ਹਾਲ ਹੋਇਆ ਪਿਆ ਇਸ ਘਰੇ।
ਹਾਂ ਹੋਇਆ ਪਿਆ ਤਾਂ ਹੋਇਆ ਰਹਿਣ ਦੇ ਫਿਰ, ਅਸੀਂ ਵੀ ਨੀ ਝੱਲਦੇ ਹੁਣ ਬੁਰਾ ਹਾਲ ਹੋਇਆ ਹੋਇਆ।
ਮੈਂ ਤਾਂ ਸਕੂਟਰੀ ਤੇ ਜਾਊਂਗਾ।
ਹਾਂ ਕਿਤੇ ਮਰਜ਼ੀ ਜਾ ਵੜਾ, ਸਕੂਟਰੀ ਤੇ ਜਾਊਗਾ ਤੇਲ ਤੇ ਉਹੀ ਗੱਲ ਫੇਰ ਮੈਥੋਂ ਤਾਂ।
ਇਹ ਕਿਹੜਾ ਤੇਲ ਤੇ ਆ?
ਹਾਂ ਤੀਵੀਂ ਦੀ ਕਮਾਈ ਹੈ, ਕੁਛ ਕਰਦਾ ਫਿਰ।
ਆਹ ਲੈ ਇਹਨੂੰ ਵੀ ਨਜ਼ਰ ਲੱਗ ਗਈ ਮੈਨੂੰ ਲੱਗਦਾ। ਮੂੰਗੀ ਤਲਾਉਣੀ ਆ, ਐਵੇਂ ਭਕਰਾਈ ਕਰਾਉਣ ਤੇ ਲੱਕ ਬੰਨਿਆ। ਮਸਾਂ ਤਾਂ ਮੈਂ ਉਹਨੂੰ ਲੈ ਕੇ ਆਉਣਾ ਮੇਰੇ ਸਾਲੇ ਦਾ, ਉਹ ਧੋ ਰੋ ਮਾਰੀ ਜਾਂਦੀ, ਨਾਲੇ ਘੁੰਮਣ ਜਾਣਾ ਸੀ।
ਕਿਵੇਂ ਕੀ ਗੁਣ ਗੁਣ ਜੇ ਕਰੀ ਜਾਂਦਾ ਗਾ?
ਕੁਛ ਨਹੀਂ ਕਰਦਾ, ਕੀ ਕੰਮ ਆ?
ਕੰਮ ਕੰਮ ਹੀ ਕੰਮ ਆ। ਦੇਖਾ ਪਾਣੀ ਖੜਾ ਇੱਥੇ, ਇਹ ਕੱਢ ਦੇ ਤੇ ਇਹਨਾਂ ਨੂੰ ਅੰਦਰ ਬੰਨਣਾਗਾ। ਨੀਰਾ ਮੈਂ ਰਲਾਤਾ।
ਮੈਂ ਕਹਿਣਾ ਪਾਣੀ ਤੋਂ ਪਹਿਲਾਂ ਖੋਲਿਆਂ ਨੂੰ ਬਾਹਰ ਕੱਢ ਦੇ, ਤਨਖਾਹ ਤਾਂ ਆਈ ਜਾਂਦੀ ਹੈ, ਕੀ ਕਰਾਉਣਾ ਗੋਹੇ ਤੋਂ?
ਯਾਰ ਇਹਨਾਂ ਦੇ ਸਿਰ ਤੇ ਆਪਾਂ ਇਦੋਂ ਪਹਿਲਾਂ ਉਹ ਕਰਦੇ ਹੁਣ ਜੇ ਤਨਖਾਹ ਆਉਣ ਲੱਗੀ ਇਹਨਾਂ ਨੂੰ ਭੁੱਲ ਜਗੇ ਹੈਂ।
ਇਹਨਾਂ ਨੂੰ ਭੁੱਲਣ ਨੂੰ ਇਹਨਾਂ ਨੇ ਕਿ ਮੇਰੇ ਸਾਲ ਦਾ ਵੀ ਜੇ ਜੰਗ ਲੱਗ ਗਈ ਤਲਵਾਰਾਂ ਚੱਕ ਕੇ ਲੱਗ ਜਾਣਗੇ, ਦੁੱਧ ਪਿਆਉਂਦੇ ਆ ਉੱਥੋਂ ਡੈਰੀ ਤੋਂ ਲਿਆਇਆ ਕਰਾਂਗੇ।
ਹੁਣ ਹੀ ਲੱਗਦਾ ਤੈਨੂੰ ਮਿਲ ਹੁਣ ਪੈਸੇ ਆਉਣ ਲੱਗ ਗਏ ਨਾ, ਸਾਡਾ ਟਾਈਮ ਤੇ ਭੁੱਲ ਗਏ ਟਾਈਮ ਅਸੀਂ ਤੈਨੂੰ ਉਹ ਕਰਿਆ ਹੈਗਾ।
ਹੁਣ ਤੁਸੀਂ ਜਿਹੜੇ ਟਾਈਮ 'ਚ ਯਾਰ ਸਿੱਟੀ ਗਏ ਗੋਹਾ, ਹੁਣ ਮੈਂ ਕੀ ਕਰਾਂ ਬਈ, ਅਸੀਂ ਤਾਂ ਸਰਕਾਰੀ ਬੰਦੇ ਆ, ਸਾਨੂੰ ਤਾਂ ਤਨਖਾਹ ਡਿੱਗੀ ਪੈਣੀ ਆ, ਮੀਂਹ ਜਾਵੇ ਹਨੇਰੀ।
ਚਲੋ ਤਾਂ ਦਿੱਕਤ ਤਾਂ ਪੈਣੀ ਹੈ।
ਹਾਂ
ਇਹਦਾ ਐਂ ਆ, ਜਿਹੜਾ ਆਪਦੇ ਪਸ਼ੂ ਦਾ ਦੁੱਧ ਆ ਨਾ, ਉਹ ਜਿਹੜਾ ਡੇਅਰੀਆਂ ਡੂਰੀਆਂ 'ਚ ਕਿਹੜਾ ਮਿਲਦਾ, ਲੋਕ ਟੀਕਾ ਲਾ ਕੇ ਪਾ ਜਾਂਦੇ ਆ, ਮਗਰ ਉੱਥੇ ਬਿਮਾਰ ਹੋਈ ਜਾਓਗੇ।
ਉਹ ਬਾਪੂ ਲੱਕੀ ਪਤਾ ਜਿਹੜੀਆਂ ਆਪ ਤੂੰ ਫੀਡਾਂ ਪਾਉਣਾ ਇਹਨੂੰ ਸੌ ਕੁਛ ਪਾਉਣਾ, ਉਹ ਚ ਕੀ ਹੋਵੇ। ਨਾਲੇ ਇੱਥੇ ਮੱਥਾ ਮਾਰੀ ਨਾ, ਮੂਹਰੇ ਸਿਆਲ ਆਜੂ, ਸਾਰਾ ਦਿਨ ਨਹੀਂ ਸੁੱਕਿਆ ਕਰਨਾ ਪਸ਼ੂਆਂ ਥੱਲੇ।
ਤੇ ਫੀਡ ਕੌਣ ਪਾਉਂਦਾ ਯਾਰ? ਖਲਦੀ ਲਾਉਂਦੇ ਆ ਆਪਦੀ ਸਰੋਂ ਆ ਘਰ ਦੀ। ਫੀਡ ਫੂਡ ਤਾਂ ਤੁਸੀਂ ਸੋਚੀ ਬੈਠੇ ਹੋਵੋਗੇ ਫੀਡ ਦਾ। ਹੈਂ
ਪਹਿਲਾਂ ਤਾਂ ਤੂੰ ਖਲ ਉਹ ਕਰਦਾ, ਸਰੋਂ ਲਾਉਣਾ, ਬੀਜਦਾ, ਰੇਹਾਂ ਸਪਰੇਆਂ ਵੱਢਦਾ ਕੱਢਦਾ ਹੈਂ, ਉਦੋਂ ਬਾਅਦ ਤੂੰ ਉਹ ਕਰਕੇ ਲਿਆਉਣਾਗਾ ਖਲ ਜੀ ਕਢਾ ਕੇ, ਕਿਉਂ ਮੱਥਾ ਮਾਰਦਾ?
ਹਾਂ, ਕਿਹੜੀ ਕਿਹੜੀ
ਐਂ ਡੋਲੂ ਫੜਾ ਕਰਾਂਗੇ ਨਾਲ ਦੀ ਨਾਲ ਘਰੇ।
ਯਾਰ ਜੱਟਾਂ ਦਾ ਪੁੱਤ ਹੋ ਕੇ ਕਿਹੜਾ ਸਰੋਂ ਦੇ ਸਪਰੇਹਾਂ ਕਰਦੇ ਆ? ਇੱਕ ਮਗਰੋਂ ਜੇ ਕਰਦੇ ਆ ਤੇਲੇ ਵਾਲੀ, ਉਹ ਵੀ ਪੈਵੇ ਪੈਵੇ ਜੇ।
ਅੱਛਾ ਪਵੇ ਤਾਂ ਠੀਕ ਆ, ਮੈਂ ਤੈਨੂੰ ਐਂ ਕਹਿੰਦਾ ਜੂੜ ਵੜਦੇ, ਮੈਥੋਂ ਇਹ ਕੰਮ ਨਹੀਂ ਹੁੰਦੇ ਪਸ਼ੂਆਂ ਢੇਲਿਆਂ ਵਾਲੇ। ਉਹ ਵੱਡਾ ਹੈਗਾ ਜਾਂ ਉਹ ਤੋਂ ਕਰਾ ਲਿਆ ਕਰੋ, ਮੈਂ ਨਹੀਂ ਆਉਂਦਾ ਇੱਧਰ, ਮੇਰੇ ਲੀੜੇ ਖਰਾਬ ਹੁੰਦੇ ਆ ਯਾਰ, ਨਵੇਂ ਲੈ ਆ।
ਯਾਰ ਉਹ ਖੇਤ ਦਾ ਸਾਂਭੀ ਬੈਠਾ ਯਾਰ, ਹੁਣ ਕਿੱਥੇ ਕਿੱਥੇ ਹੋ ਜੂ ਉਹ? ਪਸ਼ੂਆਂ ਦਾ ਮਾੜਾ ਮੋਟਾ ਕਰ ਲਿਆ ਕਰ ਹੁਣ, ਜੇ ਦੋ ਵਜੇ ਤਾਂ ਤੂੰ ਆ ਜਾਂਦਾ ਰੋਜ਼।
ਉਹ ਮੈਂ ਤਾਂ ਦੋ ਵਜੇ ਆ ਜਾਨਾ, ਤੇ ਉਹ ਕੀ ਕਰੂਗਾ ਫਿਰ?
ਹਾਂ
ਪਸ਼ੂ ਸਾਂਭ ਲੂ, ਉਹਨੂੰ ਲਿਬੜਾ ਤੇ ਪੈਂਦਾ ਯਾਰ, ਮੇਰੇ ਟੌਰ 'ਚ ਫਰਕ ਪੈਂਦਾ। ਮੈਨੂੰ ਉੱਥੇ ਕਹਿ ਦੇਣਗੇ ਆਹ ਇਹਦੇ ਘਰਾਂ ਵਾਲੀ ਦਾ ਮੈਡਮ ਆ, ਇਹ ਮੇਰਾ ਸਾਲਾ ਉੱਥੇ ਗੋਹਾ ਚੱਕੀ ਜਾਂਦਾ ਬੱਠਲ।
ਸੱਚ, ਉਹ ਮੈਂ ਤੈਨੂੰ ਇੱਕ ਗੱਲ ਕਰਨੀ ਸੀ। ਤੇਰੀ ਤਾਈ ਬਾਬਾ ਕੁਛ ਬੋਲਦੀ ਸੀ ਤੜਕੇ, ਕੁਛ ਕਹਿ ਕੁ ਕੇ ਗਿਆ ਸੀ ਉਹਨੂੰ? ਹਾਂ ਦੀ
ਨਹੀਂ ਜਮਾ ਵੀ ਨਹੀਂ।
ਉਹ ਕਹਿੰਦਾ ਉਹ, ਅਮਨ ਨੂੰ ਕੁਛ ਕਿਹਾ ਹੋਊ ਤੁਸੀਂ ਯਾਰ, ਇਹ ਤਾਂ ਕਿਹੜੀ ਗੱਲ ਆ, ਕਹੇ ਬਿਨਾਂ ਤਾਂ ਉਹ ਕਹਿੰਦੀ ਨਹੀਂ ਗੀ।
ਉਹ ਯਾਰ ਬਾਪੂ ਮੇਰੀ ਗੱਲ
ਕਹਿੰਦੀ ਅਸੀਂ ਕਹਿੰਦੀ ਪੱਕੀਆਂ ਪਕਾਈਆਂ ਦੇ ਨੇ, ਕਹਿੰਦੀ ਹੁਣ ਤੁਹਾਡੇ ਕਹਿੰਦੀ ਖਾਧੀਆਂ ਨਹੀਂ ਜਾਂਦੀਆਂ, ਉਹ ਤਾਂ ਮੈਨੂੰ ਐਂ ਬੋਲਦੀ ਐ।
ਮੇਰੀ ਗੱਲ ਸੁਣ, ਜਿਹੜੀ ਉਹ ਰੋਟੀ ਹੈ ਤੇਰੀ ਨੂੰਹ ਦੀ, ਉਹ ਬਾਹਰ ਮੀਂਹ 'ਚ ਧਰਤੀ ਉਹ ਭਿੱਜ ਗਈ, ਮੈਂ ਉੱਥੇ ਜੋਮੈਟੋ ਤੋਂ ਆਰਡਰ ਕਰਕੇ ਉਹਨੂੰ ਯਾਰ ਖਾਣਾ ਖਵਾਇਆ ਮੇਰੇ ਸੈੱਲ ਦਾ।
ਠੀਕ ਹੈ। ਉਹ ਚੱਲ ਐਂ ਹੋ ਗਿਆ, ਉਹਨੇ ਆਖਿਆ ਉਹ ਪਕਾ ਕੇ ਬਾਹਰ ਧਰ ਲਈਆਂ ਹੋਣਗੀਆਂ ਤੇ ਉੱਧਰੋਂ ਮੀਂਹ ਆ ਗਿਆ। ਉਹ ਮੀਂਹ ਦਾ ਕਿਹੜਾ ਪਤਾ ਲੈ, ਹੁਣ ਤਿੰਨ ਵਾਰੀ ਪਿਆ ਦਿਨ ਬੇਦੀ ਆ ਉਹਦੀ, ਸੁੱਕਦਾ ਨਹੀਂ ਇੱਥੇ ਵਾਂਗ ਉਹਦੀ ਆ ਜਾਂਦਾ ਮੀਂਹ। ਖੇਤ ਵਗ ਜਾ, ਖੇਤ ਵੀ ਇਹੀ ਹਾਲ ਹੈ।
ਤਾਂ ਹੀ ਕਹਿਣਾ ਜੂੜ ਵੱਢ ਬਾਹਣ ਦੇ ਦੇ ਠੇਕੇ ਤੇ ਇੱਥੇ ਪੰਚਾ ਉੱਥੇ ਬਹਿ ਜਾ ਕਰ ਸੱਥ 'ਚ, ਮੈਂ ਉਹਨੂੰ ਤੇਰੀ ਨੂੰਹ ਨੂੰ ਲੈ ਕੇ ਵਗ ਜਾ ਕਰੂੰਗਾ। ਵੱਡੇ ਨੂੰ ਕਹਦੇ ਤੂੰ ਇੱਥੇ ਲੱਗ ਜਾ, ਫੈਕਟਰੀ 'ਚ ਲੱਗ ਜਾ।
ਉਹ ਮੈਂ ਕਹਿੰਦਾ ਗਿੱਟੇ ਗੁੱਡੇ ਵਧੀਆ ਚੱਲੀ ਜਾਂਦੇ, ਮੈਂ ਇੰਨਾ ਕਿਹੜਾ ਕੰਮ ਆ ਯਾਰ ਬਾਂਹ ਠੇਕੇ ਦੇਣ ਨੂੰ, ਆਪਣੇ ਵਧੀਆ ਸਾਂਝਾ ਪਰਿਵਾਰ ਚੱਲੀ ਜਾਂਦਾ। ਹਾਂਜੀ, ਇਕੱਲੇ ਇਕੱਲੇ ਕੀ ਕਰ ਲਾਂ, ਕਿੱਥੇ ਵਗ ਜਾ ਕਰਾਂਗੇ ਫਿਰ? ਹੈਂ
ਉਹ ਯਾਰ ਚਾਲੀ ਹਜ਼ਾਰ ਪੰਤਾਲੀ ਹਜ਼ਾਰ ਉਹਦੀ ਤਨਖਾਹ ਆਉਂਦੀ ਆ, ਹੋਰ ਵੱਧ ਜੂਗੀ। ਪੰਜ ਹਜ਼ਾਰ ਤੈਨੂੰ ਮੈਂ ਦੇ ਦਿਆ ਕਰੂੰ, ਪੰਜ ਵੱਡੇ ਨੂੰ ਦੇ ਦਿਆ ਕਰੂੰ, ਤੀਹ ਰਹਿ ਜਾ ਕਰੂ ਸਾਡੇ ਕੋਲੇ, ਬਹੁਤ ਆ, ਅਸੀਂ ਗੱਲ ਗੜੱਪੀ ਖਾ ਲਾਂਗੇ।
ਚੱਲ ਮੈਂ ਕਹਿੰਦਾ ਮਾੜਾ ਜਿਹਾ ਸਾਂਝਾ ਪਰਿਵਾਰ ਵਧੀਆ ਗਾ, ਸੌਖੇ ਆ, ਬਾਹਰ ਅੰਦਰ ਜਾ ਆਉਂਦੇ। ਹੁਣ ਜੇ ਇਕੱਲੇ ਇਕੱਲੇ ਹੋ ਗਏ, ਬਾਹਰ ਅੰਦਰ ਜਮਾਂ ਨਹੀਂ ਜਾ ਜਾਣਾ, ਰਿਸ਼ਤੇਦਾਰਾਂ 'ਚ ਬਹੁਤ ਔਖਾ ਹੋ ਜੂ, ਆਪਣੇ ਰਿਸ਼ਤੇਦਾਰਾਂ ਬਹੁਤ ਦੂਰ ਹੈ।
ਉਹ ਯਾਰ ਤੂੰ ਢੂਆ ਮਾਰ, ਮੈਂ ਤੈਨੂੰ ਐਂ ਕਹਿਣਾ, ਨਾਲੇ ਤਾਈ ਨਾ ਲੱਗਦੀ ਆ ਸਾਡੇ ਤੇ, ਉਹਦੇ ਮਗਰ ਨਾ ਲੱਗਿਆ ਕਰ ਤੂੰ।
ਉਹ ਯਾਰ ਤੂੰ ਤਾਈ ਦਾ ਨਹੀਂ ਦੇਖਿਆ, ਤੈਨੂੰ ਛੋਟੇ ਜਿਹੇ ਨੂੰ ਪਾਲਿਆ ਉਹਨੇ, ਹੁਣ ਤੈਨੂੰ ਲੱਗਣ ਲੱਗ ਗਈ ਨਾ, ਹੁਣ ਤੂੰ ਆਪਦੇ ਆਪ ਦਾ ਆਪ ਸਾਂਭਣ ਲੱਗ ਗਿਆ ਨਾ, ਹੁਣ ਪਿਛਲਾ ਭੁੱਲ ਗਿਆ ਤੂੰ ਹੁਣ।
ਉਹ ਪਾਲਿਆ ਤਾਂ ਸੀਗਾ, ਮੰਨਦਾ ਮੈਂ, ਉਹ ਤਾਂ ਹਰੇਕ ਹੀ ਮਾਂ ਪਿਓ ਪਾਲਦਾ ਬਾਪੂ। ਤੜਕੇ ਦਾ ਦੇਖ ਲੈ ਭਾਬੀ ਬੋਲਦੀ ਸੀ, ਹੁਣ ਜਦੋਂ ਘਰੇ ਆਇਆ ਤਾਈ ਬੋਲਦੀ ਸੀ। ਮੈਨੂੰ ਪਤਾ ਉਹ ਆਪਣੇ ਤੇ ਹੈਗੇ ਆ ਮੱਚਦੇ। ਤੂੰ ਗੱਲਬਾਤ ਦਾ ਕੋਈ ਹੱਲ ਕਰ, ਨਹੀਂ ਮੈਨੂੰ ਕਰਨਾ ਪਊ। ਚੱਲ ਆਪਾਂ ਘਰੇ ਚੱਲਦੇ ਆਂ, ਉੱਥੇ ਜਾ ਕੇ ਬਹਿ ਕੇ ਗੱਲ ਕਰਦੇ ਆਂ। ਕਿਵੇਂ ਇਲਜ਼ਾਮ ਲਾਉਂਦੇ ਆ ਵੀ ਉਹ ਰੌਲਾ ਪਾਉਂਦੇ ਆ, ਗਲਤੀ ਉਹਨਾਂ ਦੀ ਆ, ਕਹੀ ਸਾਨੂੰ ਜਾਂਦੇ ਆ ਯਾਰ।
ਐਵੇਂ ਕਿੱਥੋਂ ਰੌਲਾ ਪਾਉਂਦੇ ਆ? ਉਹ ਸੱਚੇ ਆ ਤਾਂ ਰੌਲਾ ਪਾਉਂਦੇ ਆ। ਤੇ ਤੈਨੂੰ ਮੈਂ ਕਹਾਂ ਨਾ, ਤੇਰੇ ਘਰਾਂ ਵਾਲੀ ਡੱਕਾ ਨਹੀਂ ਤੋੜਦੀ, ਸਾਰਾ ਕੁਛ ਉੱਤੇ ਬੈਠੀ ਮੰਜੇ ਤੇ ਭਾਲਦੀ ਐ।
ਉਹ ਰੁਪਈਆ ਹੀ ਪੰਤਾਲੀ ਹਜ਼ਾਰ ਲਿਆਉਂਦੀ ਆ ਉਹ, ਉਹ ਕਿਹੜਾ ਲਿਆਉਂਦੀ ਆ ਭਾਬੀ? ਘਰ ਦਾ ਕੰਮ ਮਾੜਾ ਮੋਟਾ ਕਰ ਲੈਂਦੀ ਤਾਂ ਦੋ ਹਜ਼ਾਰ ਰੁਪਈਆ ਲਾ ਕੇ ਕੰਮ ਵਾਲੀ ਕਰ ਦੂ ਯਾਰ।
ਚੱਲ ਤੇਰੀ ਮੈਂ ਗੱਲ ਮੰਨਦਾ, ਹੁਣ ਤਾਂ ਪੰਤਾਲੀ ਦੀ ਹੁੰਦੀ ਐ, ਪੰਦਰਾਂ ਸਾਲ ਪਹਿਲਾਂ ਤੇਰੀ ਤਾਈ ਨੇ ਉਹ ਕਰਿਆ ਤੇ ਸਾਰਾ ਕੁਛ
ਉਹ ਤਾਂ ਸਮਾਂ ਲੰਘ ਗਿਆ ਬਾਪੂ ਯਾਰ।
ਨੰਗਿਆ। ਇਹੀ ਤੇ ਚੱਕਰ ਹੈ ਨਾ, ਨੰਗਿਆ ਸਮਾਂ ਭੁੱਲ ਜਾਂਦੇ ਤੇ ਦੁਬਾਰੇ ਸਮਾਂ ਫੇਰ ਆਜੂ। ਕੱਲ੍ਹ ਨੂੰ ਜਵਾਕ ਜੱਲਾ ਹੋਊਗਾ, ਉਦੋਂ ਕੌਣ ਸਾਂਭੂਗਾ? ਇਹ ਤਾਈ ਹੈ ਜਿਹੜੀ ਗਾਂ ਦੀ, ਉਹਨੂੰ ਲੋਰੀਆਂ ਦੇਊਗੀ। ਤੈਨੂੰ ਮੇਰੀ ਗੱਲ ਸਮਝ ਲੈ, ਹਜੇ ਵੀ ਸਾਂਝੇ ਪਰਿਵਾਰ 'ਚ ਆਪਣਾ ਫਾਇਦਾ ਹੈਗਾ।
ਚੱਲ ਯਾਰ ਘਰੇ ਜਾ ਕੇ ਗੱਲ ਕਰ ਲੈਂਦੇ ਆ, ਤੈਨੂੰ ਵੀ ਭਰ ਕੇ ਤੋਰ ਤਾਂ ਕਰਦਾ ਮੈਂ, ਕੋਈ ਨਹੀਂ ਗੱਲ, ਆ ਜਾ।
ਚੱਲ ਤੂੰ ਜਾ, ਮੈਂ ਬੰਨ ਕੇ ਆ ਗਿਆ। ਹੈਂ ਤੇ ਇਹਨਾਂ ਤਾਂ ਬੰਨ ਦਈਏ ਉਹ ਵਿਚਾਰੇ, ਉਹ ਇਹਨਾਂ ਨਾਲ ਕੀ ਉਹ ਹੈ।
ਉਹ ਤੂੰ ਨਾਲ ਹੀ ਚੱਲ ਬਾਪੂ ਯਾਰ, ਕੋਈ ਫੇਰ ਹੀ ਬੰਨਾਂਗੇ, ਆ ਜਾ। ਐਂ ਰੋਜ਼ ਰੋਜ਼ ਦਾ ਨਹੀਂ ਲੋਟ ਆਉਂਦਾ ਇਹ ਕੰਮ, ਇੱਥੇ ਕਰਨਾ ਪਊ ਇੱਕ ਪਾਸਾ। ਇੰਨਾ ਨਾ ਹੋਆ ਤੂੰ ਬਿੱਲੀ ਬਣ ਜਾ ਕਰ।
ਉਹ ਮੈਂ ਤਾਂ ਐਂ ਵੀ ਆਪਣਾ ਚੱਲ ਜੇ ਤਾਂ ਉਹ ਹੈ।
ਹਾਏ ਤਾਂ ਨਾ ਬੁਰਾ ਹਾਲ ਹੈ ਬਸ।
ਫਿਰ ਤੁਹਾਨੂੰ ਕਿਹਾ ਤਾਂ ਹੈ, ਤੁਹਾਡੇ ਤੋਂ ਹੀ ਬੀਪੀ ਵੱਧ ਜਾਂਦਾ ਕਾਹਦੇ ਵਾਸਤੇ? ਹੁਣ ਜਦੋਂ ਉਹਦਾ ਸੁਭਾਅ ਹੀ ਇਹੋ ਜਿਹਾ, ਆਪਾਂ ਤਾਂ ਸੁਭਾਅ ਸਮਝ ਕੇ ਚੁੱਪ ਕਰ ਜਾਂਦੇ ਵੀ ਉਹਦਾ ਤਾਂ ਹੁਣ ਸੁਭਾਅ ਹੀ ਬਣ ਗਿਆ।
ਕਿੰਨਾ ਕੁ ਚਿਰ ਚੁੱਪ ਕਰ ਜਾਂਗੇ? ਤੂੰ ਸਾਰੀ ਉਮਰ ਝੂਠ ਮਾਂਜੀ ਜਾਏਂਗੀ ਇਹਨਾਂ ਦੀ। ਜੇ ਤੂੰ ਬੋਲਦੇ ਨੀ ਤਾਂ ਹੀ ਤਾਂ ਸਿਰ ਚੜੇ ਐ।
ਕੋਈ ਨਾ, ਚਲ ਮੈਨੂੰ ਤਾਂ ਐਂ ਆਪਣੇ ਘਰ 'ਚ ਪਿਆਰ ਬਣਿਆ ਰਹੇ, ਆਪਾਂ ਇਕੱਠੇ ਰਹੀਏ। ਫਿਰ ਐਵੇਂ ਚਾਰ ਭਾਂਡੇ ਉੱਧਰ ਹੋ ਜਾਣਗੇ, ਚਾਰ ਉੱਧਰ ਹੋ ਜਾਣਗੇ, ਕੀ ਫਾਇਦਾ?
ਹੁਣ ਮੈਨੂੰ ਭਾਂਡਿਆਂ ਦਾ ਕੋਈ ਡਰ ਨਹੀਂ ਹੁੰਦਿਆ ਹੋ ਜਾਣ ਦੇ। ਜਦੋਂ ਭਾਈ ਮੈਂ ਫਰਜ਼ ਨਿਭਾਉਣਾ ਸੀ ਨਿਭਾਤਾ, ਹੁਣ ਆਪਦਾ ਵਿਆਹ ਹੈ ਗਿਆ ਬਰਿਆ ਗਿਆ, ਤਾਂ ਮੈਂ ਦਸ ਵਾਰੀ ਅੱਡ ਹੋ ਜੇ, ਮੈਨੂੰ ਕੋਈ ਚੱਕਰ ਨਹੀਂ ਹੁਣ, ਠੀਕ ਹੈ ਨਾ?
ਫਿਰ ਇਹਨਾਂ ਨਿਰਵਾਹ ਕਿਵੇਂ ਹੋਊਗਾ? ਹਜੇ ਤਾਂ ਹੁਣ ਆਪਣੇ ਨਾਲ ਸਾਰਾ ਡੰਗ ਸਰੀ ਜਾਂਦਾ ਇਹਨਾਂ ਦਾ, ਕਿੱਥੋਂ ਘਰ ਸਾਂਭ ਲੂਗੀ? ਇੱਕ ਊਂ ਨਿਆਣੀ ਉਮਰ ਦੀ ਹੈ।
ਸਾਂਭੇ ਨਾ ਸਾਂਭੇ, ਜਦੋਂ ਕੁਲਦੀਪ ਉਹਦੇ ਮਗਰ ਲੱਗਦਾ, ਆਪਣੀ ਇੱਕ ਨਹੀਂ ਸੁਣਦਾ, ਭੌਂਕਦੇ ਫਿਰਨ ਫਿਰ।
ਚਲੋ ਉਹਦੇ ਕੋਲ ਨਾ ਗੱਲ ਕਰਿਓ, ਆਉਣ ਵਾਲੀ ਹੋਣਗੇ, ਉਹ ਫੋਨ ਆਇਆ ਸੀ।
ਗੱਲਾਂ ਸੁਣ ਕੇ ਕਿਹੜਾ ਉਹ ਪਾਰ ਲੰਘਾ ਦੂਗਾ।
ਆ ਹੀ ਗਏ।
ਉਹ ਅਮਨ, ਰੋਟੀ ਤਾਂ ਘੱਲਦਾ ਦੇ ਖੇਤ, ਸਾਰਾ ਦਿਨ ਭੁੱਖਾ ਮਰ ਗਿਆ ਮੈਂ ਤਾਂ।
ਬੂਮੇ ਮਰ ਜਾਂਦੀਆਂ ਤਾਂ ਅੱਜ ਤਾਂ ਭੁੱਲ ਹੀ ਗਏ ਰੋਟੀਆਂ ਭੇਜਣ।
ਮੈਂ ਕਿਹਾ ਤਾਂ ਸੀਗਾ ਕੁਲਦੀਪ ਨੂੰ।
ਨਰਮੇ ਦੋ ਡਾਣੇ ਡਿੱਗੇ ਪਏ ਸੀ, ਉਹ ਵੱਢਣ ਲੱਗ ਗਿਆ ਮੈਂ ਤਾਂ।
ਹਾਏ ਵੇ ਰੱਬਾ, ਹੋਰ ਹੀ ਉਲਝਾ ਚ ਪੈ ਗਈਆਂ ਤੜਕੇ ਦੀਆਂ ਆਪਾਂ ਤਾਂ।
ਤੇ ਕੁਲਦੀਪ ਕਿੱਧਰ ਗਿਆ?
ਚੱਲ ਕੋਈ ਨਾ, ਪਹਿਲਾਂ ਮੈਂ ਤੁਹਾਨੂੰ ਰੋਟੀ ਖਵਾਵਾਂ।
ਕੁਲਦੀਪ ਨੇ ਕਿੱਧਰ, ਇੱਧਰ ਬਹਿ ਜਾ ਲੋਟ ਹੋ ਕੇ। ਕੁਲਦੀਪ ਨੇ ਕਿੱਧਰ ਜਾਣਾ ਸੀਗਾ?
ਹੈਂ?
ਕੁਲਦੀਪ ਤਾਂ ਵਧੀਆ ਡਿਊਟੀ ਲਾ ਲਿਆ ਬਹੂ ਨੇ, ਉਹ ਆਪਦਾ ਕੰਮ ਫਰਜ਼ ਨਿਭਾਈ ਜਾਂਦਾ। ਉਹ
ਤੇ ਉਹਨੂੰ ਛੱਡ ਕੇ ਰੋਟੀ ਤਾਂ ਖਵਾ ਸਕਦਾ ਸੀ।
ਉਹ ਤਾਂ ਉੱਥੇ ਹੀ ਬਹਿ ਗਿਆ, ਮੁੜ ਕੇ ਘਰੇ ਨਹੀਂ ਆਇਆ। ਹੱਥ ਨੇ ਜਦੋਂ ਆਈ ਉਦੋਂ ਲੈ ਕੇ ਆਇਆ, ਹੁਣ ਡਿਊਟੀ ਤੋਂ ਆਈ ਹੈ।
ਚੱਲ ਕੋਈ ਨਹੀਂ, ਸਾਰਾ ਦਿਨ ਭੁੱਖਾ।
ਹਾਂ, ਤੂੰ ਫੋਨ ਫਾਨ ਕਰ ਦਿੰਦਾ, ਕਿਸੇ ਨੂੰ ਹੋਰ ਭੇਜ ਦਿੰਦੀ ਮੈਂ।
ਫੋਨ ਕਿੱਥੋਂ ਕਰਦਾ ਦਾ ਮੈਂ ਤਾਂ ਆਖਿਆ ਮੈਂ ਚੱਲ ਡਾਣੇ ਛੋਟੀ ਆ, ਹੁਣ ਵੱਢ ਕੇ ਵਗ ਜੂਆਂ, ਪਰ ਟਾਈਮ ਲੱਗ ਗਿਆ ਵਾਲਾ।
ਟਾਈਮ ਤਾਂ ਲੱਗਣਾ ਹੀ ਆ, ਮੀਂਹ ਕਿਹੜਾ ਥੋੜਾ ਗਾ।
ਹੂੰ, ਉਹ ਮੈਂ ਨਰਮਾ ਚੁਗਣ ਵਾਲੇ ਔਖੇ ਹੋਵਾਂਗੇ।
ਔਖਾ ਤਾਂ ਤੂੰ ਹੀ ਹੋਏਗਾ, ਇਹਨੇ ਕਿਹੜਾ ਡੱਕਾ ਕਰਾਉਣਾ ਤੇਰੇ ਨਾਲ।
ਚੱਲ ਕੋਈ ਨਹੀਂ, ਜਵਾਕ ਹੈਗਾ।
ਆਹੋ ਜਵਾਕ ਹੈ, ਤੈਨੂੰ ਲੱਗਦਾ ਜਵਾਕ। ਜਦੋਂ
ਆ ਜਾਓ ਅੰਦਰ ਹੀ ਆ ਜਾਓ, ਰੋਟੀ ਖਾ ਲਓ।
ਜਾ ਭਾਗ ਜਾ ਭਾਈ, ਖਾ ਲਾ ਰੋਟੀਆਂ। ਵੇਖ ਲੈ ਇਹ ਤਾਂ ਜਵਾਕ ਭੁੱਖਾ ਮਰਦਾ ਫਿਰਦਾਗਾ ਤੇ ਇਹ ਫਿਰਦੇ ਆ ਚੋਜ ਕਰਦੇ ਹੈਂ, ਦੱਬ ਦਿੰਦੇ ਆ ਸਕੂਟਰੀ ਜਿੱਧਰ ਨੂੰ ਜੀ ਕਰਦਾ, ਜਾ ਵੜਦੇ ਆ ਬਾਹਰ, ਖਾਏ ਆਉਂਦੇ ਆ, ਫਿਲਮਾਂ ਦੇਖ ਆਉਂਦੇ ਆ। ਆ ਮੇਰਾ ਜਵਾਕ ਫੀੜੀ ਫੀੜੀ ਕਰਦਾ ਫਿਰਦਾ, ਹਜੇ ਕਿ ਤੂੰ ਬੋਲ ਵੀ ਨਾ। ਉਹ ਗੋਲੀ ਮੇਰੀ ਨੂੰਹ ਲਾ ਛੱਡੀ ਆ, ਕਿੱਥੋਂ ਤਪਾਇਆ। ਹੁਣ ਤਾਂ ਮੈਂ ਇਹਨਾਂ ਦਾ ਇੱਕ ਪਾਸਾ ਕਰਕੇ ਛੱਡੂ ਨਾ ਵੀ। ਉਹ ਤੈਨੂੰ ਤੜਕੇ ਦਾ ਪਤਾ ਵੀ ਖੇਤ ਗਿਆ ਮੇਰਾ ਭਰਾ, ਤੂੰ ਰੋਟੀਆਂ ਤਾਂ ਫੜਾਇਆ ਉਹਦੀਆਂ ਨਿੱਜ ਜਾ, ਮਗਰ ਮਗਰ ਲੇਲੀ ਵਾਂਗੂ ਫਿਰਦਾ ਤੀਵੀਂ ਦੇ। ਹਜੇ ਕਿ ਮੈਨੂੰ ਐ ਨਾ ਆਖ ਵੀ ਤੀਵੀਂ ਦੀ ਕਮਾਈ ਖਾਂਦਾ, ਖਾਂਦਾ ਤਾਂ ਹੈਗਾ ਫਿਰ ਤੀਵੀਂ ਦੀ ਕਮਾਈ ਤੂੰ।
ਬਾਪੂ, ਹੁਣ ਮੰਗਰ ਮੰਗਰ ਤੇ ਨਾ ਤੁਰੀ, ਵੇਖ ਲੈ ਫਿਰ ਮੇਰਾ ਮਰੇ ਦਾ ਮੂੰਹ ਦੇਖੇਗਾ। ਓ ਤਾਈ, ਓ ਤਾਈ, ਓ ਭਾਬੀ,
ਕੀ ਹੋ ਗਿਆ ਵੇ ਤੈਨੂੰ?
ਮੈਨੂੰ ਕੀ ਹੋ ਗਿਆ? ਤੁਹਾਨੂੰ ਦੱਸੋ ਕੀ ਹੋਇਆ?
ਸਾਨੂੰ ਕੀ ਹੋਣਾ ਸੀ?
ਆ ਉਂਗਲ ਲਾ ਕੇ ਮੇਰੇ ਪਿਓ ਨੂੰ ਭੇਜਤਾ ਉੱਥੇ, ਸੌ ਸੌ ਕੋਈ ਮੈਨੂੰ ਬੋਲੀ ਜਾਂਦਾ ਇਹ।
ਕੀ ਹੋ ਗਿਆ ਕੁਲਦੀਪ?
ਲੈ
ਹਾਂ ਭਾਬੀ, ਸੱਚ ਤੈਨੂੰ ਕੀ ਕਹਤਾ ਸੀ? ਤੇਰੀਆਂ ਕੀ ਟੂਮਾਂ ਲਾ ਕੇ ਲੈ ਕੇ ਤੜਕੇ?
ਮੈਂ ਤਾਂ ਕੁਛ ਕਿਹਾ ਹੀ ਨਹੀਂ
ਲੈ ਕਿਹਾ ਨੀਗਾ, ਹੁਣ ਤੂੰ ਮੁੱਕਰੀ ਜਾਨੀ ਹੈਗੀ ਇਹਨੂੰ ਸੌ ਕੁਛ ਇਹ ਕਹਿੰਦਾ ਫਲਾਨਾ ਤੇ ਔਕਾ ਤੈਨੂੰ ਰੋਟੀ ਦਿੱਤੀ ਤੈਨੂੰ ਪਾਲਿਆ।
ਮੈਂ ਤਾਂ ਉਹੀ ਗੱਲ ਕਹੀ ਹੈ ਜਿਹੜੀ ਮੈਨੂੰ ਕਹੀ ਹੈ
ਹਾਂ
ਕੀ ਹੋ ਗਿਆ ਜੀ?
ਤੂੰ ਰਿਆ ਤੈਨੂੰ ਮੈਂ ਦੱਸਦਾ ਕੀ ਹੋ ਗਿਆ।
ਤੇਰੀ ਤਾਈ ਨੇ।
ਇਹਨੂੰ ਬਾਪੂ ਨੂੰ ਉਂਗਲਾਂ ਲਾਤੀਆਂ ਆਪਣੇ ਗਏ ਮਗਰੋਂ, ਉਹ ਕੰਮ ਨਹੀਂ ਕਰਦੇ, ਤੇਰੀ ਬਹੂ ਨਹੀਂ ਕੰਮ ਕਰਦੀ ਫਲਾ।
ਕੀ ਹੋ ਗਿਆ ਛੋਟੇ? ਰੋਟੀ ਦਾ ਖਾਲਾ ਕਰਨ ਦੇ ਯਾਰ।
ਆਹ ਗੱਲ ਤਾਂ ਕੋਈ ਹੋਈ ਨਹੀਂ।
ਸੁਣ ਲਓ ਪਹਿਲਾਂ।
ਉਹ ਰੋਟੀ ਖਾਣ ਨੂੰ ਯਾਰ ਤੂੰ ਵੀ ਇੱਥੇ ਮੇਰੇ ਸਾਲ ਦਾ ਮਿੱਟੀ ਮਿੱਧ ਕੇ ਆਇਆ।
ਮੈਂ ਤਾਂ ਖੇਤੋਂ ਆਇਆ ਯਾਰ, ਤੂੰ ਇੱਥੇ ਵਿਹਲਾ ਬੈਠਾ ਹੀ ਖਰੂ ਪਈ ਇੰਨਾ ਕੱਲਾ।
ਤੂੰ ਖੇਤੋਂ ਆਇਆ ਵੱਡੇ ਬਾਈ, ਤੈਨੂੰ ਗੱਲਾਂ ਦਾ ਨਹੀਂ ਪਤਾ ਘਰੇ ਕੀ ਹੋਈ ਜਾਂਦੀਆਂ।
ਕੀ ਹੋ ਗਿਆ ਫਿਰ? ਰੌਲਾ ਕਾਹਤੋਂ ਪਾਇਆ, ਦੱਸ ਤਾਂ ਦੇ।
ਆ ਬਾਪੂ ਨੂੰ ਉਂਗਲਾਂ ਲਾ ਕੇ ਭੇਜਤਾ ਤਾਈ ਨੇ, ਸਿਆਣੀ ਬਿਆਣੀ ਆ ਲੈ। ਅਕੇ ਇਹ ਇਹਨੂੰ ਬੋਲਿਆ ਅਕੇ ਇਹ ਕੰਮ ਨਹੀਂ ਕਰਦੀ, ਤੂੰ ਮੁੰਡਿਆ ਕੇ ਚਿੱਟੇ ਲੀੜੇ ਪਾ ਕੇ ਕਿਉਂ ਜਾਨਾ, ਅਕੇ ਤੂੰ ਡੱਕਾ ਨਹੀਂ ਤੋੜਦਾ ਫਲਾਨਾ ਤੇ ਉਹ ਦੱਸ।
ਤੁਸੀਂ ਗੱਲ ਨੂੰ ਟਿਕਣ ਵੀ ਦੇ ਦਿਆ ਕਰੋ।
ਹਾਂ
ਮੈਂ ਸਕੂਲੋਂ ਆਈ ਉਦੋਂ ਤੁਸੀਂ ਬੋਲਣ ਲੱਗ ਗਏ, ਹੁਣ ਫੇਰ ਇਹਨੂੰ ਬੋਲ ਪਏ ਤੁਸੀਂ।
ਕੁਲਦੀਪ, ਇਹ ਤਾਂ ਕੋਈ ਗੱਲ ਨਹੀਂ। ਚਾਚਾ ਜੀ ਕਦੋਂ ਕਿਹਾਗਾ ਵੀ ਕੰਮ ਨਹੀਂ ਕਰਦੇ? ਆ ਗੱਲ ਤਾਂ ਕਿਸੇ ਨੇ ਕਹੀ ਨਹੀਂ।
ਮੈਂ ਤਾਂ ਜਿਵੇਂ ਕਿਹਾ ਉਵੇਂ ਇਹਨੂੰ ਕਹਿਤਾ ਮੈਂ ਤਾਂ।
ਆ ਦੇ ਕਿਹਾ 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 ਕਿਉਂ ਨਹੀਂ?
ਨਹੀਂ ਇਹਦਾ ਇਹਦਾ ਮਰ ਜਾਣਾ ਲਾਈ ਲੱਗਾ, ਇਹ ਤਾਂ ਹੈ ਹੀ ਇਹੋ ਜਿਹਾ। ਤੈਨੂੰ ਮੈਂ ਆਇਆ ਆਖਿਆ ਸੀ ਵੀ ਜਵਾਕ ਨੂੰ ਸਮਝਾ ਲੈ ਆਪਦੇ ਨੂੰ।
ਤੇ ਸਮਝਾਇਆ ਹੀ ਸੀ ਮੈਂ ਮੈਂ ਤੂੰ ਕੰਮ ਕਰ ਲਿਆ ਕਰ ਕੋਈ।
ਹਾਂ ਤੇ ਫਿਰ ਇਹ ਤਾਂ ਕਿ- ਇਹ ਕਿਹੜੇ ਹਿਸਾਬ ਦਾ ਬੋਲੀ ਜਾਂਦਾ?
ਇਹ ਕਹਿੰਦਾ ਮੈਂ ਪੰਤਾਲੀ ਹਜ਼ਾਰ ਪਾਉਣਾ ਇਸ ਤਾਂ, ਕਹਿੰਦਾ ਖੇਤ ਚੋਂ ਕਹਿੰਦਾ ਕੀ ਆਉਂਦਾ ਤੇ ਮੈਨੂੰ ਐਂ ਬੋਲਦਾ ਸਮਾਂ ਦੀ।
ਨਾ ਪੰਤਾਲੀ ਹਜ਼ਾਰ ਤੂੰ ਸਾਨੂੰ ਦਿੰਦਾ? ਨਹੀਂ ਦਿੰਦਾ ਨਾ।
ਇਹ ਕਹਿੰਦਾ ਘਰੇ ਆਉਂਦਾ, ਕਹਿੰਦਾ ਤਾਂ ਮੈਂ ਮੇਰੀ ਜੇਬ 'ਚ ਕੀ ਆਉਂਦਾ ਹੈਗਾ, ਮੈਂ ਤਾਂ ਫੜਦੇ ਨਹੀਂ ਪੈਸੇ, ਉਹ ਸੋਨੂੰ ਫੜਾਉਂਦਾ ਜਿਹੜਾ ਕੁਛ ਹੈਗਾ ਤੁਹਾਡੇ ਕੋਲ
ਤੇਰੀ ਜੇਬ ਚ ਪਾਉਂਦਾ ਹੋਊ, ਫਿਰ ਸਾਨੂੰ ਕੀ ਰਹਿ ਜਾ ਸਾਨੂੰ।
ਚੱਲ
ਹਿਸਾਬ ਕਿਤਾਬ ਹੈ।
ਦੇਖ ਲੈ, ਦੇਖ ਲੈ ਵੇ ਅੱਗੇ ਸੋਨੂੰ ਫੜਾਉਂਦਾ।
ਚਾਚਾ ਜੀ, ਕਿਉਂ
ਮਾਂ ਤੂੰ ਨਾ ਬੋਲਿਆ ਕਰ ਬਾਈ, ਕੀ ਗੱਲ ਹੋ ਗਈ?
ਕਿਉਂ ਗੱਲ ਵਧਾਉਂਦੇ ਆ?
ਕਿਉਂ ਗੱਲ ਵਧਾਈ ਐ? ਰੌਲਾ ਤਾਂ ਨਾ ਪਾਓ।
ਨਾ ਤੂੰ ਆਪ ਹੁਣ ਮੂਹਰੇ ਹੋ ਕੇ ਗੱਲ ਕਰ, ਮੈਨੂੰ ਕਹਿਣੀ ਹੁੰਨੀ ਆ ਬੋਲਦਾ ਨਹੀਂ ਬੋਲਦਾ ਨਹੀਂ, ਕਰ ਲੈ ਕੀ ਕਹਿਣਾ, ਅੱਜ ਮੈਂ ਤੇਰੇ ਨਾਲ ਖੜਾ।
ਹਾਂ, ਪੰਤਾਲੀ ਹਜ਼ਾਰ ਆਉਂਦਾ ਬਾਈ, ਤੁਸੀਂ ਆਪਦਾ ਕੋਲੇ ਰੱਖਦੇ ਹੋ ਯਾਰ, ਅਸੀਂ ਕਦੇ ਮੰਗਿਆ?
ਪਹਿਲਾਂ ਤਾਂ ਤੁਸੀਂ ਇਹਨੂੰ ਉਂਗਲਾਂ ਲਾ ਕੇ ਭੇਜਤਾ, ਠੀਕ ਆ, ਹੁਣ ਤੁਸੀਂ ਮੁੱਕਰਨ ਲੱਗ ਰਹੇ ਹੋਗੇ।
ਮੇਰੀ ਗੱਲ ਸੁਣਨੀ, ਉਹਨੂੰ ਤਾਂ ਪਿੱਛੇ ਕਰਤਾ, ਤੂੰ ਜ਼ਿਆਦੇ ਪ੍ਰਧਾਨ ਹੈਗੀ।
ਗੱਲ ਤਾਂ ਮੇਰੇ ਬਾਰੇ ਹੋ ਰਹੀ ਆ ਨਾ, ਇਹੀ ਉਂਗਲਾਂ ਲਾਉਂਦੀ ਆ ਤੁਹਾਡੇ।
ਇਹੀ ਕਹਿੰਦੀ
ਨਹੀਂ ਨਹੀਂ ਅਨੂ, ਮੈਂ ਕਿਉਂ ਕਿਉਂ ਤੁਸੀਂ
ਅੱਛਾ
ਰਹਿਣ ਦੇ, ਰਹਿਣ ਦੇ ਭੈਣੇ, ਤੂੰ ਰਹਿਣ ਦੇ।
ਭਾਬੀ ਗੱਲ ਸੁਣ, ਉਦੋਂ ਤਾਂ ਕੋਈ ਹੈ ਵੀ ਨਹੀਂ ਸੀ ਇੱਥੇ ਜਦੋਂ ਆਪਣੀ ਇਹ ਤੜਕੇ ਗੱਲ ਹੋਈ ਆ, ਰੋਟੀਆਂ ਜਿਹਦੀਆਂ 'ਚ ਪਾਣੀ ਪੈ ਗਿਆ ਹੈ, ਇਹ ਭੁੱਖੀ ਮਾਰਨੀ ਆ ਫਿਰ।
ਉਹ ਤਾਂ ਜਦੋਂ ਮੈਂ ਕਿਹੜਾ ਕਿਸੇ ਨੂੰ ਕੁਝ ਕਿਹਾ, ਫਿਰ ਉਹਦਾ ਮੰਮੀ ਨੇ ਅੰਦਰ ਲੜਾਈ ਸੁਣ ਗਈ ਆਪਣੀ, ਨਾਲੇ
ਜੇ
ਕਾਹਨੂੰ ਸੁਣ ਗਈ
ਏਡੀ ਕਿੱਡੀ ਕੁ ਗੱਲ ਸੀ।
ਲੈ
ਲੜਾਈ? ਤੂੰ ਜਾ ਕੇ ਅੰਦਰ ਉਂਗਲਾਂ ਲਾਈਆਂ ਨੇ ਤਾਂ ਹੀ ਤੁਸੀਂ ਇਹਨੂੰ ਕਿਹਾ।
ਮੈਨੂੰ ਮੈਨੂੰ ਸਭ ਕੁਝ ਸੁਣ ਗਿਆ, ਮੈਂ ਉੱਠ ਕੇ ਨਹੀਂ ਆਈ, ਮੈਂ ਕਿਹਾ ਚੱਲ ਜਾਂਦੇ ਆ ਜਾ ਵੜਨ ਦੇ, ਮੈਂ ਕਾਹਨੂੰ ਮਗਰੋਂ ਟੋਕਣੇ ਆ।
ਜੇ ਫਿਰ ਉਹਦੀ ਸੁਣਾਂਗੇ, ਉਦੋਂ ਕਾਹਤੋਂ ਨੀ ਟਾਈਮ ਤੇ ਆਏ ਉੱਠ ਕੇ?
ਹਾਂ ਤੇ ਫਿਰ ਹੁਣ ਕੀ ਕਰ ਦੇਂਗੀ ਤੂੰ?
ਮੈਂ ਤਾਂ ਕੀ ਕਰਨਾਗਾ,
ਹਾਂ
ਮੰਮੀ,
ਫਿਰ
ਕਰਨ ਨੂੰ ਤਾਂ ਤੁਸੀਂ ਬਹੁਤ ਕੁਝ
ਮੰਮੀ ਤੁਸੀਂ
ਤੁਸੀਂ ਕੀ ਕਰ ਦਿਓਗੇ,
ਕਰਦੇ ਹੋ।
ਨਾ ਬੋਲੋ।
ਤੁਸੀਂ ਕੀ ਕਰ ਦਿਓਗੇ?
ਕੁਲਦੀਪ,
ਹੱਦ ਨਾ ਪਾਰ ਕਰ ਯਾਰ ਕੁਲਦੀਪ, ਐਂ ਕਰ ਅੱਡ ਹੋ ਜਾ, ਕੰਧ ਕੱਢ ਲਾ ਵਿਚਾਲੇ।
ਹੋ ਜਾਓ ਅੱਡ, ਮੈਂ ਤਾਂ ਕਹਿਣਾ।
ਉਹ
ਕਿਉਂ ਅੱਡ ਹੋ ਜਾਓ ਜੀ?
ਫਿਰ
ਅੱਡ
ਗੱਲ ਟਪਾਉਣ ਵਾਲੀ ਗੱਲ
ਅਮਨ ਤੈਨੂੰ
ਹੋਣਾ ਹੀ ਠੀਕ ਹੈ ਜੀ ਆਪਣਾ
ਕਰੋ
ਬੋਲੀ ਜਾਂਦੇ ਆ, ਇੰਨਾ ਟਾਈਮ ਨਾ ਰੋਟੀ ਖਵਾ ਦੀ ਤੂੰ, ਹੁਣ ਵੀ ਰੋਟੀ ਪਕਾ ਕੇ ਦੇ ਦਾਨੀ ਆ।
ਚੱਲ ਕੋਈ ਨਾ, ਫੇਰ ਕੀ ਹੋ ਗਿਆ ਚਾਚਾ ਜੀ?
ਅਸੀਂ ਕਿਹੜਾ ਵਿਹਲੀਆਂ ਖਾਂਦੇ ਆਂਗੇ? ਕੰਮ ਕਰਦੀ ਆ ਮੈਂ ਤਾਂ ਹੀ ਰੋਟੀ ਦਿੰਦੀ ਆ ਸਾਨੂੰ।
ਸਾਨੂੰ ਭਾਈ ਪੈਸੇ ਫੜਾਉਣੀ ਆ ਹੈ, ਉਹਦੀ ਜੇਬ ਚ ਪਾਉਣੀ ਆ, ਉਹਨੂੰ ਪੁੱਛ।
ਅੱਛਾ, ਘਰੇ ਮੈਂ ਕੁਝ ਦਿੰਦੀ ਨਹੀਂ।
ਉਹ ਯਾਰ ਇੰਨੇ ਰੁਪਈਏ ਤਾਂ ਹੁਣ ਕੱਲਾ ਮੈਂ ਵੀ ਨਹੀਂ ਖਾਂਦਾ, ਘਰੇ ਤਾਂ ਵਰਤਦੇ ਹੀ ਆ। ਤੁਸੀਂ ਐ ਡਿਊਟੀ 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 ਨੌਕਰੀ ਦੇ ਮਗਰ ਕਿਉਂ ਪੈ ਗਏ?
ਕਿੱਦੇ ਚਾਹ ਗੁੜ ਲਿਆ ਕੇ ਦਿੱਤਾ ਬਾਈ? ਚਾਹ ਗੁੜ ਤਾਂ ਮੈਂ ਬਾਣੀਆਂ ਤੋਂ ਲਿਆਉਣਾ।
ਵੇ ਮੁੰਡਿਆ, ਇਹ ਨਹੀਂ ਸੁਣਦਾ, ਇਹ ਤਾਂ ਤੀਵੀਂ ਮੰਗਰੀ ਲੱਗੂ, ਜਿਵੇਂ ਇਹਦੀ ਤੀਵੀਂ ਕਹੂ ਉਹ ਕਰੂਗਾ। ਜਿਵੇਂ ਭਾਈ ਅੱਡ ਹੋਣਾ ਅੱਡ ਹੋਣਾ, ਤੂੰ ਦੱਸ ਭਾਈ ਕਿਵੇਂ ਚਾਹੁੰਨਾਗਾ?
ਓਹੋ
ਤੁਸੀਂ ਤਾਂ।
ਚਾਚਾ ਦੱਸ।
ਮੈਂ ਤਾਂ ਕਹਿੰਦਾ ਇਕੱਠਿਆਂ 'ਚ ਫਾਇਦਾ ਆਪਣਾ, ਅੱਡੋ ਅੱਡੀ ਹੋ
ਕੋਈ ਨਹੀਂ,
ਚਾਚਾ ਜੀ, ਆ ਬਸ ਚਾਚਾ ਜੀ
ਜਾਣਾ, ਤਿੰਨ ਤਿੰਨ ਤਾਂ ਜੀ ਆ, ਐਡਾ ਕਿੱਡਾ ਕੁ ਟੱਬਰ ਹੈ।
ਤੂੰ ਜਾ ਐ ਕਰ, ਤੂੰ ਅੰਦਰੋਂ ਜਾ ਆਪਣਾ ਬੈਗ ਚੱਕ ਕੇ ਲਿਆ,
ਠੀਕ ਕਹਿੰਦੇ ਨੇ।
ਲਿਆਉਂਦੀ ਆ।
ਉਹ ਹਣੂ, ਮੇਰੀ ਗੱਲ ਤਾਂ ਸੁਣ।
ਆਪਾਂ ਜਾਂਦੇ ਆ ਉੱਥੇ ਬਾਹਰ ਰਵਾਂਗੇ,
ਕੁਲਦੀਪ, ਕਿੱਥੇ ਰਹੋਗੇ ਤੁਸੀਂ? ਘਰ ਛੱਡ ਕੇ ਆਪਦਾ
ਅਮਨ
ਜਿੱਥੇ ਮਰਜ਼ੀ ਰਹਿ ਲਗੇ ਅਸੀਂ।
ਹੈ?
ਚਾਹ ਦੇ ਜੇ ਜਾਂਦੇ ਆ ਤਾਂ।
ਹਣੂ, ਮੇਰੀ ਗੱਲ ਸੁਣ, ਕੋਈ ਸਮਾਨ ਨਹੀਂ।
ਇੰਨੇ ਕ ਹੈਗੇ ਆ ਸਾਡੇ ਕੋਲੇ ਪੈਸੇ, ਰਹਿ ਪਾਂਗੇ ਕੋਈ ਨਹੀਂ ਅਸੀਂ ਬਾਹਰ।
ਉਹ ਇੰਨਾ ਨਾ ਤੀਵੀਂ ਥੱਲੇ ਲੱਗੀਦਾ ਹੁੰਦਾ, ਮਾੜਾ ਮੋਟਾ ਸੋਚ ਲਿਆ ਕਰ।
ਹੁਣ ਨਹੀਂ ਸੁਣਦਾ।
ਉਹ ਯਾਰ ਤੀਵੀਂ ਥੱਲੇ ਨਾ ਲੱਗਾ ਫਿਰ ਕੀ ਹੋ ਜਾਊਗਾ?
ਹਾਂ,
ਫਿਰ ਤੁਸੀਂ ਤਾਂ ਉਹਦੇ ਮਗਰ ਪੈ ਗਏ, ਫਿਰ ਉਹਦੀ ਨੌਕਰੀ ਛੁਡਾ ਦਿੰਦੇ ਆ। ਮੈਂ ਤੁਹਾਡੇ ਨਾਲ ਟੀਫਨ ਚੱਕ ਕੇ ਫੈਕਟਰੀ 'ਚ ਵਗ ਜਾ ਕਰੂੰ।
ਐਦੂ ਪਹਿਲਾਂ ਤੂੰ ਪੰਤਾਲੀ ਹਜ਼ਾਰ ਕਿੱਧਰ ਗਿਆ ਸੀਗਾ?
ਮੇਰੀ ਗੱਲ ਸੁਣ।
ਹਾਂ ਗਿਆ ਸੀ।
ਅੱਜ ਤੂੰ
ਚਲੋ ਚੱਲੀਏ, ਮੈਂ ਵੀ ਨਹੀਂ
ਚੱਲ ਬਾਹਰ ਆ ਜਾ।
ਪੰਤਾਲੀ ਹਜ਼ਾਰ ਹੋ ਗਿਆ।
ਰਹਿੰਦੀ, ਮੈਂ ਵੀ ਨਹੀਂ ਰਹਿੰਦੀ
ਚਾ
ਹਾਂ,
ਉਰੇ। ਮੈਂ ਕਿਹੜਾ
ਹੁਣ ਸੌਖੀਆਂ
ਜਾ ਭਾਗ ਜੋ।
ਸੁਣਦੀਆਂ ਨੇ ਕਿਸੇ ਦੀਆਂ।
ਤਾਈ, ਸੌਖੀਆਂ ਹੁਣ ਪੈ ਗਈ ਤੇਰੇ ਕਾਲਜ ਠੰਡ, ਤੂੰ ਹੀ ਨਹੀਂ ਹਟੀ,
ਉਹ ਚੱਲ ਰੌਲਾ ਨਾ ਪਾਓ ਤੁਸੀਂ, ਅੱਡ ਹੋ ਜਾਂਦੇ ਆ ਜਮੀ।
ਮਾਂ ਨੇ ਤੈਨੂੰ ਕੀ ਕਹਿਦਾ? ਸਾਰੀ ਉਮਰ ਤੈਨੂੰ ਪਾਲਿਆ ਓਏ, ਅੱਜ ਤੂੰ ਮਾਂ ਨੂੰ ਐ
ਉਂਗਲਾਂ ਦੇਣੋਂ ਇਹੀ ਨਹੀਂ ਹਟੀ। ਹਾਂ
ਚੱਲ
ਕੋਈ ਨਾ, ਇਹ
ਬੋਲਦਾ।
ਕੋਈ ਨਾ,
ਆਪਣੇ ਤੋਂ ਬਾਹਲੇ
ਪਾਲਿਆਗਾ
ਪਾਲਦੀ ਹੁੰਦੀ ਆ ਬੱਚੇ
ਔਖੇ ਨੇ ਨਾ, ਆਪਾਂ ਵਗ ਚੱਲਦੇ ਆ।
ਕੋਈ ਨਹੀਂ ਲੱਗਦੀ ਮੇਰੀ ਮੂਰੀ ਮਾਂ, ਕੋਈ ਨਹੀਂ ਲੱਗਦੀ ਯਾਰ, ਬਾ ਗੱਲ ਖਤਮ ਆ।
ਕੁਲਦੀਪ, ਮੇਰੀ ਗੱਲ ਸੁਣੋ, ਦਿਮਾਗ ਨਾ ਖਰਾਬ ਕਰੋ ਆਪਦਾ ਤੁਸੀਂ।
ਨਾ, ਅਸੀਂ ਨਹੀਂ ਸੁਣਨੀ
ਅੰਮਾ,
ਪਾਤੀ ਤੁਸੀਂ।
ਮਾਂ, ਮਾਂ ਮਾਂ ਨੂੰ ਅੰਦਰ ਲੈ ਕੇ ਚੱਲ।
ਕੀ ਹੋ ਗਿਆ ਮੰਮੀ? ਕੀ ਹੋ ਗਿਆ ਮੰਮੀ ਨੂੰ?
ਆ
ਚੱਲ।
ਤਾਈ,
ਆ ਦੇਖ ਲਓ, ਕਲੇਸ਼ ਦਾ ਮੂੰਹ ਕਾਲਾ ਹੁੰਦਾ ਹੈਗਾ।
ਫੜੀ ਮਾੜਾ ਜਿਹਾ ਕੁਲਦੀਪ, ਕੀ ਹੋ ਗਿਆ ਤੁਹਾਨੂੰ? ਕਿਹਾ ਇਹਦਾ ਬੀਪੀ ਵੱਧਦਾ ਹੈਗਾ, ਇਹਨੂੰ ਟੈਨਸ਼ਨ ਨਾ ਦਿਆ ਕਰੋ।
ਮਾਂ,
ਉਹ ਤਾਈ
ਮਾਂ,
ਮੰਮੀ, ਮੰਮੀ, ਕੀ ਹੋ ਗਿਆ?
ਪਿੱਛੇ ਹੋ ਜਾ, ਪਿੱਛੇ ਪਿੱਛੇ ਇੱਧਰ ਹੱਥ ਪਾਤਾ।
ਅੰਦਰ ਪਾ ਲਓ, ਅੰਦਰ ਲੈ ਜਾ ਮੰਜੇ ਤੇ, ਮੰਜੇ ਤੇ ਲੈ ਚਲੋ।
ਚੱਲ ਚੱਲ ਬਾ।
ਤੈਨੂੰ ਹਾਂ ਕਹਿਣਾ ਹੁੰਦਾ, ਨਾ ਬੋਲਿਆ ਕਰ।
ਲੈ ਕੇ ਜਾਓ ਹੁਣ।